ਅੱਗੇ ਪੰਜ ਪੰਜ ਛੇ ਛੇ, ਜਿੱਦਾਂ ਮੁੰਡੇ ਦੀ ਭੁੱਖ ਹੀ ਨਹੀਂ ਸੀ ਖਤਮ ਹੁੰਦੀ, ਕੁੜੀਆਂ ਦੀਆਂ ਲਾਈਨਾਂ ਲਗਾਈ ਜਾਂਦੇ, ਪਰ ਇਹ ਨਹੀਂ ਦੇਖਦੇ ਵੀ ਅਸੀਂ ਬਸ ਇੱਕ ਮਨ 'ਚ ਠਾਣ ਲਿਆ ਮੁੰਡਾ ਹੋਣਾ ਚਾਹੀਦਾ।
ਹੂੰ।
ਮਾਂ ਦੇ ਕੋਈ ਵੱਸ ਦੀ ਗੱਲ ਨਹੀਂ ਕਿ ਉਹ ਬੇਟੇ ਨੂੰ ਜਨਮ ਦਿੰਦੀ ਹੈ ਜਾਂ ਬੇਟੀ।
ਬਿਲਕੁਲ, ਇਹਦੇ ਵਿੱਚ ਮੇਲ ਹੈ, ਮੇਲ।
ਬਸ ਹਾਂ ਮੇਲ ਹੈ, ਬਸ ਜਿੰਨਾ ਚਿਰ ਤੂੰ ਮੁੰਡੇ ਨੂੰ ਜਨਮ ਨਹੀਂ ਦਿੰਦੀ, ਬਸ ਤੂੰ ਜਨਮ ਦਿੰਦੀ ਰਵੇਂਗੀ।
ਜੇ ਬੇਟੀ ਹੋ ਜਾਂਦੀ ਹੈ ਤਾਂ ਕਸੂਰਵਾਰ ਵੀ ਮਾਂ। ਆਪਣੇ ਸਮਾਜ ਦੇ ਵਿੱਚ ਡਿਵੋਰਸ ਹੋ ਜਾਂਦੇ ਹੈ ਤੇ ਜਾਂ ਫਿਰ ਉਹਨੂੰ ਬਹੁਤ ਤੰਗ ਕੀਤਾ ਵੀ ਇਹਦੇ ਤਾਂ ਕੁੜੀਆਂ ਹੀ ਹੋਈ ਜਾਂਦੀਆਂ ਨੇ।
ਸ਼ਬਦ ਹੀ ਕਲਹਿਣੀ ਵਰਤਿਆ ਜਾਂਦਾ, ਉਹ ਕਿੱਡਾ ਕਿੱਡਾ ਕਲੰਕ ਵਾਲੀ ਗੱਲ ਹੈ ਸਾਡੇ ਸਮਾਜ ਦੇ ਮੱਥੇ।
ਹਾਂ, ਇਹ ਤਾਂ ਕੁੜੀਆਂ ਹੁੰਦੀਆਂ ਨੇ। ਹੁਣ ਕਿ ਬੇਟੀਆਂ ਵੀ ਕਿਸੇ ਪਾਸਿਓਂ ਘੱਟ ਨਹੀਂ ਹੈ। ਜੇ ਕਿਸੇ ਦੇ ਦੋ ਬੇਟੀਆਂ, ਉਹ ਕਹਿੰਦੇ ਬਸ ਠੀਕ ਹੈ, ਸਾਡੇ ਬੇਟਿਆਂ ਵਰਗੀਆਂ ਨੇ।
ਬਿਲਕੁਲ।
ਪਰ ਇੱਕ ਜਦੋਂ ਬਹੁਤ ਦੁਖਦਾਈ ਹਾਦਸੇ ਹੋ ਜਾਂਦੇ ਹੈ ਨਾ, ਕਿ ਉਹ ਮਾਂ ਅੱਜ ਕਿਵੇਂ ਸੋਚੇ ਕਿ ਕੀ ਬੇਟੀ ਹੋਣੀ ਚਾਹੀਦੀ ਹੈ। ਹੂੰ
ਬੰਦਾ ਇਹ ਸੋਚਦਾ ਕਿ ਤੂੰ ਜਨਮ ਵੇਲੇ ਹੀ ਮਰ ਗਈ ਚੰਗੀ, ਜਾਂ ਇਹਨੂੰ ਕੁੱਖ 'ਚ ਹੀ ਮਾਰ ਦਿਓ।
ਮੈਨੂੰ ਤਾਂ ਇਹ ਲੱਗਦਾ ਕਿ ਔਰਤ ਜਾਤ ਦੇ ਲਈ ਖਤਰਾ ਪੈਦਾ ਹੋ ਚੁੱਕਿਆ ਹੈ,
ਬਿਲਕੁਲ
ਹਾਂ
ਹਾਲਾਂਕਿ ਬੰਦਿਆਂ ਲਈ ਵੀ ਹੈ, ਪਰ ਮੈਨੂੰ ਲੱਗਦਾ ਜੋ ਡਰ ਤੁਸੀਂ ਇਸ ਵਕਤ ਇੱਕ ਕੁੜੀ ਲਈ ਜਤਾ ਰਹੇ ਹੋ, ਤੁਹਾਡੇ ਘਰਦਿਆਂ ਨੂੰ ਸੇਮ ਡਰ ਹੁੰਦਾ ਹੋਏਗਾ ਕਿ ਜਦੋਂ ਤੁਹਾਡਾ ਫੋਨ ਨਹੀਂ ਲੱਗਦਾ ਜਾਂ ਤੁਸੀਂ ਚੁੱਕ ਨਹੀਂ ਪਾਉਂਦੇ।
ਹਾਂ ਹਾਂ, ਹੁੰਦਾ ਹੈ। ਹੁਣ
ਬਿਲਕੁਲ ਬਿਲਕੁਲ। ਦੋ ਸਾਲ ਦੀ ਬੱਚੀ ਤੋਂ ਲੈ ਕੇ ਸੌ ਸਾਲ ਦੀ ਬੇਬੇ ਤੱਕ ਕੋਈ
ਹਾਂ,
ਸੇਫ ਨਹੀਂ।
ਸੇਫ ਨਹੀਂ ਹੈ, ਕਿਉਂਕਿ ਪਰ ਇੰਨੀ ਦਰਿੰਦਗੀ ਪੈਦਾ ਹੋ ਗਈ ਸਮਾਜ ਦੇ ਵਿੱਚ, ਤੇ ਮੈਨੂੰ ਐ ਲੱਗਦਾ ਕਿ ਜਾਨਵਰ ਕਹਿਣਾ ਵੀ ਉਹਨਾਂ ਨੂੰ ਛੋਟਾ ਸ਼ਬਦ ਹੈ, ਜਾਨਵਰ ਤਾਂ ਬਹੁਤ ਪਿਆਰ ਕਰਦੇ ਨੇ।
ਸੇਫ ਨਹੀਂ ਹੈ, ਸੇਫ ਨਹੀਂ ਹੈ। ਜਾਨਵਰ ਵੀ ਨਹੀਂ, ਜਾਨਵਰ ਵੀ ਨਹੀਂ।
ਤੇ ਮੈਨੂੰ ਇਹ ਲੱਗਦਾ ਕਮਿਆਨੀ ਇਹ ਸਾਡੀ ਐਜੂਕੇਸ਼ਨ ਦੀ ਘਾਟ ਹੈ।
ਐਜੂਕੇਸ਼ਨ ਕਿ ਅਸੀਂ ਵੀ ਤਾਂ ਸਿੱਖਿਆ ਸਿਰਫ ਕੁੜੀਆਂ ਨੂੰ ਹੀ ਦਿੰਦੇ ਆ, ਛੋਟੇ ਕੱਪੜੇ ਨਾ ਪਾ, ਗਲਾ ਵੱਡਾ ਨਾ ਪਾ, ਚੁੰਨੀ ਲੈ ਕੇ ਰੱਖ, ਦਿਉੜੀ ਤੇ ਨਾ ਖੜੋ, ਕਾਲਜ ਤੋਂ ਬਾਅਦ ਤੂੰ ਕਿਤੇ ਬਾਹਰ ਨਹੀਂ ਜਾਣਾ, ਸ਼ਾਮ ਨੂੰ ਲੇਟ ਨਾਈਟ ਪਾਰਟੀਆਂ ਨਹੀਂ ਕਰਨੀਆਂ,
ਹਾਂ, ਮੈਂ ਉਹੀ ਗੱਲ, ਹਾਂ ਬਿਲਕੁਲ।
ਰੌਲਾ ਤਾਂ ਇੱਥੇ ਹੈ ਨਾ,
ਹੈ ਨਾ?
ਇੱਥੇ ਸੋਚ, ਸੋਜੀ ਸੋਚ ਤੇ ਕੁੜੀ ਘਰ ਤੋਂ ਜਾਂਦੀ ਹੈ, ਉਹਨੂੰ ਦਸ ਗੱਲਾਂ ਸਮਝਾ ਕੇ ਭੇਜਦੇ ਆ।
ਇੱਥੇ ਇੱਥੋਂ ਜਿੰਨਾ ਚਿਰ ਠੀਕ ਨਹੀਂ ਹੁੰਦਾ। ਹਾਂ ਹਾਂ ਮੁੰਡਾ ਜਾਂਦਾ ਪਤਾ ਹੀ ਨਹੀਂ
ਮੁੰਡੇ ਨੂੰ ਜਾਂਦੇ ਕਦੇ ਕਹਿੰਦੇ ਨਹੀਂ, ਫਿਰ ਕੀ ਹੋ ਗਿਆ, ਇਹ ਤਾਂ ਮੁੰਡਾ ਹੈ, ਤਾਂ ਕੁਝ ਵੀ ਕਰ ਸਕਦਾ।
ਕਿ ਸਾਡਾ ਬੱਚਾ ਕੋਈ ਗਲਤੀ ਕਰਕੇ ਆਵੇ ਬਾਹਰ, ਪਰ ਜੇ ਅਸੀਂ ਉਹਨੂੰ ਜ਼ਿੰਮੇਵਾਰ ਬਣਾ ਦਈਏ ਬੱਚੇ ਨੂੰ, ਮੁੰਡੇ ਨੂੰ, ਲੇਟ ਆਉਂਦਾ ਰੋਜ਼, ਭਾਈ ਹਾਂ ਤੂੰ ਕੀ ਕੰਮ ਕਰਕੇ ਆਇਆ, ਇੰਨਾ ਲੇਟ ਕਿਉਂ ਆਇਆ?
ਹਾਂ ਬਿਲਕੁਲ।
ਕੁੜੀ ਦਸ ਮਿੰਟ ਲੇਟ ਹੋ ਜੇ, ਅਸੀਂ ਉਹਨੂੰ ਦਸ ਸਵਾਲ ਕਰਦੇ ਹਾਂ, ਹਾਲਾਂਕਿ ਕਰਨੇ ਬਣਦੇ ਆ।
ਬਿਲਕੁਲ। ਔਰ ਤੁਸੀਂ ਦੋਨੋਂ ਬਹੁਤ ਸੋਹਣੀ ਮਿਸਾਲ ਹੈਗੇ ਹੋ, ਔਰ ਤੁਹਾਡੇ ਵਾਂਗੂ ਨਿਰਮਲ ਰਿਸ਼ੀ ਮੈਮ, ਰੂਪੀ ਮੈਮ, ਬਹੁਤ ਜਣੇ ਜਿਨ੍ਹਾਂ ਦੇ ਪਰਿਵਾਰਾਂ ਦੀ ਸਪੋਰਟ ਹੀ ਸੀਗੀ, ਕੁੜੀਆਂ ਨੂੰ ਦੇਖਦੇ ਹੋਏ ਵੀ ਉਹਨਾਂ ਨੇ ਸਿਨੇਮਾ ਦੇ ਵਿੱਚ ਭੇਜਿਆ, ਤੇ ਅੱਜ ਤੁਸੀਂ ਦੇਖ ਲਓ ਸਾਡਾ ਮਾਣ ਹੀ ਵਧਾਇਆ ਹੋਇਆ।
ਹਾਂ ਬਿਲਕੁਲ ਬਿਲਕੁਲ।
ਕਿ ਜਿਹੜੀ ਫੀਮੇਲ ਹੈ ਨਾ, ਜਦੋਂ ਇਸ ਫੀਲਡ 'ਚ ਆਉਂਦੀ ਹੈ, ਬਹੁਤ ਪ੍ਰੋਬਲਮ ਪਿੱਛੇ ਛੱਡ ਕੇ ਆਉਂਦੀ ਹੈ।
ਹਾਂ
ਇੱਕ ਰੱਬ ਨੇ ਬਣਾਈ ਇਹੀ ਜਿਹੀ ਹੈ ਕਿਉਂਕਿ ਉਹਦੇ ਅੰਦਰ ਫਿਕਰ ਹੈ, ਚਾਹੇ ਪਿੱਛੇ ਸਾਰਿਆਂ ਨੇ ਆਪਣੇ ਆਪ ਖਾ ਲੈਣਾ, ਕੋਈ ਉਹ ਨਹੀਂ।
ਜੀ। ਹੂੰ।
ਯਾਰ ਕੰਮ ਦਾ ਹੀ ਫਿਕਰ ਹੁੰਦਾ, ਇੱਥੇ ਲਾ ਲਓ ਕਿਤੇ ਵੀ ਜਾਣਾ, ਮੈਨੂੰ ਤਾਂ ਇਹ ਹੁੰਦਾ ਵੀ ਟਾਈਮ ਤੇ ਜਾਣਾ, ਜਾਣ ਸਾਰ।
ਹੂੰ
ਅਸੀਂ ਜੇ ਕੰਮ ਪ੍ਰਤੀ
ਟਾਈਮ ਤੇ ਪਹੁੰਚਦੇ ਹਾਂ।
ਅੱਛਾ, ਪੰਕਚੁਅਲ ਹੋ।
ਪੰਕਚੁਅਲ, ਪੰਜ ਵਜੇ ਬੁਲਾਇਆ ਤਾਂ ਅਸੀਂ ਪੰਜ ਵਜੇ ਬੈਠਾ।
ਬਹੁਤ ਜ਼ਿਆਦਾ।
ਏਡੀ ਨੇ ਪੰਜ ਦਾ ਟਾਈਮ ਦਿੱਤਾ, ਲੁੱਕਦਾ ਫਿਰੇਗਾ।
ਅੱਜ ਦੇਖ ਲਓ, ਅੱਜ ਤੁਹਾਡਾ ਮੀਡੀਆ ਲੇਟ ਸੀ, ਅਸੀਂ ਆ ਗਏ। ਕਦੇ ਮੀਡੀਆ ਨੂੰ ਵੀ ਲੈ ਲਿਆ ਕਰੋ।
ਆਹ, ਬਿਗ ਕੰਪਲੇਂਟ,
ਹਾਂ ਸਹੀ ਗੱਲ ਹੈ।
ਵੱਡੀ ਸ਼ਿਕਾਇਤ। We have to be improve, we have to improve.
ਅਸੀਂ ਇਹ ਸ਼ਿਕਾਇਤ ਕਾਮਿਆ ਨਹੀਂ ਤੇਰੇ ਕੋਲ ਹੀ ਲਾਈ ਆ, ਇਹ ਤੋਂ ਪਹਿਲਾਂ ਅਸੀਂ ਕੈਮਰੇ ਦੇ ਮੂਹਰੇ ਬੋਲੇ ਨਹੀਂ, ਤੇ ਸਾਨੂੰ ਇਹ ਲੱਗਿਆ ਕਿ ਤੂੰ ਵੀ ਨਾ ਇੱਕ ਵੀ ਉਹ ਇੱਕ ਇਨਸਾਫ ਪਸੰਦ ਜੇ ਕੁੜੀ ਹੈ। ਅਸੀਂ ਘਰੇ ਦਸ ਦਿਨ ਬਹਿ ਜਾਈਏ ਨਾਲੇ, ਹਾਲਾਂਕਿ ਘਰ ਦੇ ਕੰਮ ਬਥੇਰੇ ਨੇ ਸਾਡੇ ਲਈ, ਪਰ ਜਿਹੜੇ ਕੰਮ ਨੂੰ ਅਸੀਂ ਪਿਆਰ ਕਰਦੇ ਹਾਂ, ਜਿਹੜਾ ਸਾਡਾ ਕੰਮ ਹੈ ਨਾ, ਉਹ ਐਨਰਜੀ ਦਿੰਦਾ।
ਹਾਂ ਹਾਂ,
ਮੈਨੂੰ ਇਹ ਲੱਗਦਾ ਕਿ ਜਿੱਦਾਂ ਕੰਮ ਕੰਮ ਖਤਮ ਹੋ ਗਿਆ ਤੇ ਆਰਟਿਸਟ ਦੀ ਮੌਤ ਹੈ।
ਅਸੀਂ ਘਰ ਨਹੀਂ ਬੈਠਦੇ। ਹੂੰ ਮੇਨ ਸਬਰ ਤੇ ਦੂਜੀ ਹਉਮੈ, ਹਉਮੈ ਤੇ ਛੱਡੋ।
ਸਬਰ। ਹਾਂ ਹਾਂ ਮੈਂ ਟੁੱਟਣੀ ਹੈ।
ਜਿਹੜਾ ਕਹਿੰਦਾ ਮੈਂ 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 ਮੈਂ, ਇਹ ਮੈਂ ਮੈਂ ਖਤਮ ਕਰਨੀ। bibirajni ਦੇਖੋ।
ਅਸੀਂ ਅਕਸਰ ਗੱਲ ਕਰਦੇ ਹਾਂ ਸਿਨੇਮਾ ਦੀ, ਪਰ ਮੈਨੂੰ ਲੱਗਦਾ ਸੋਹਣਾ ਸਿਨੇਮਾ ਉਦੋਂ ਹੀ ਸਿਰਜਿਆ ਜਾਂਦਾ ਜਦੋਂ ਬਾਤ ਪਾਈ ਜਾਂਦੀ ਹੈ ਕਿਸੇ ਬਹੁਤ ਮਾਇਨੇ ਰੱਖਣ ਵਾਲੇ ਗੱਲ ਦੀ, ਇਤਿਹਾਸ ਦੀ ਗੱਲਾਂ ਦੀ, ਜਜ਼ਬਾਤ ਦੇ ਗੱਲਾਂ ਦੀ, ਯਕੀਨ ਦੀ ਗੱਲਾਂ ਦੀ। ਵੈਸੇ ਜਦੋਂ ਯਕੀਨ ਦੀ ਗੱਲ ਆਉਂਦੀ ਹੈ ਜਾਂ ਫਿਰ ਜਦੋਂ ਸਬਰ ਸੰਤੋਖ ਦੀ ਗੱਲ ਆਉਂਦੀ ਹੈ ਤੇ ਇਤਿਹਾਸ ਫਰੋਲ ਕੇ ਬੀਬੀ ਰਜਨੀ ਦਾ ਨਾਂ ਜ਼ਰੂਰ ਸਾਹਮਣੇ ਆਉਂਦਾ ਹੈ। ਸੁਣਦੇ ਤਾਂ ਹੁੰਦੇ ਸੀ ਬਚਪਨ ਦੇ ਵਿੱਚ ਨਾਨੀਆਂ ਦਾਦੀਆਂ ਤੋਂ ਬੀਬੀ ਰਜਨੀ ਦੀ ਕਹਾਣੀ, ਤੇ ਦੇਖੋ ਸਾਡਾ ਸਿਨੇਮਾ ਉਹਨਾਂ ਦੀ ਹੀ ਕਹਾਣੀ ਨੂੰ ਹੁਣ ਪਰਦੇ ਤੇ ਲੈ ਕੇ ਆ ਰਿਹਾ। ਪਰ ਮੈਨੂੰ ਇਹ ਲੱਗਦਾ ਕਿ ਕੋਈ ਵੀ ਸ਼ਖਸ ਜਦੋਂ ਕਹਾਣੀ ਲੈ ਕੇ ਤੁਰਦਾ ਹੈ ਨਾ, ਤੇ ਉਸ ਦੇ ਨਾਲ ਹੋਰ ਬਹੁਤ ਸਾਰੇ ਕਿਰਦਾਰ ਹੁੰਦੇ ਨੇ ਜੋ ਉਹਦੀ ਕਹਾਣੀ ਨੂੰ ਹੋਰ ਦਿਲਚਸਪ ਬਣਾਉਂਦੇ ਨੇ। ਸੋ ਉਹੀ ਕਿਰਦਾਰ ਅੱਜ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਰਨੀ ਬਾਰੇ ਜ਼ਰੂਰ ਗੱਲ ਕਰਾਂਗੇ ਬੀਬੀ ਰਜਨੀ ਫਿਲਮ ਦੇ ਬਾਰੇ। So Gurpreet Bhangu ma'am and Seema Kaushal ma'am ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਹਿਲੇ ਤੇ ਬਹੁਤ ਮੁਬਾਰਕਬਾਦ, ਤੁਹਾਡਾ ਟ੍ਰੇਲਰ ਇੰਨਾ ਖੂਬਸੂਰਤ ਹੈ ਕਿ ਸਟਾਰਟਿੰਗ ਦੇਖ ਕੇ ਲੱਗਦਾ ਹੀ ਨਹੀਂ ਕਿ ਉਹ ਕਿਸੇ ਪੰਜਾਬੀ ਫਿਲਮ ਦਾ ਟ੍ਰੇਲਰ ਹੈ। ਐਂਡ ਸੈਕੰਡਲੀ ਤੁਹਾਡਾ ਇਮੋਸ਼ਨ ਐਂਡ ਤੁਹਾਡਾ ਕਰੈਕਟਰ ਸਰਪ੍ਰਾਈਜ਼ ਐਲੀਮੈਂਟ ਹੈ ਸਾਡੇ ਲਈ।
ਸ਼ੁਕਰੀਆ। ਹੂੰ
ਪਰ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ ਕਿ ਤੁਹਾਡਾ ਜਿਹੜਾ ਕਰੈਕਟਰ ਹੈ, ਆਈ ਮੀਨ ਤੁਹਾਡਾ ਬਾਡੀ ਜੈਸਚਰ ਔਰ ਤੁਹਾਡਾ ਤੁਰਨਾ ਔਰ ਇੱਕ ਡਿਫਰੈਂਟ ਇੱਕ ਸਾਡੇ ਸਮਾਜ ਦਾ ਤੁਸੀਂ ਇੱਕ ਪੂਰਾ ਕਮਿਊਨਿਟੀ ਲੈ ਕੇ ਤੁਰੇ ਹੋਏ ਹੋ, ਇਹੋ ਜਿਹੀ ਵੀ ਇੱਕ ਕਮਿਊਨਿਟੀ ਸਮਾਜ ਦੇ ਵਿੱਚ ਹੁੰਦੀ ਹੈ, ਹੈ ਨਾ? ਬਟ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ।
ਹਾਂ, ਮੈਨੂੰ ਇਹ ਲੱਗਦਾ ਕਿ ਮੈਂ ਹਰ ਇੱਕ ਫਿਲਮ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਕਰੈਕਟਰ ਨਿਭਾਏ ਨੇ, ਖਾਸ ਕਰਕੇ ਜਿਵੇਂ ਲੋਕਾਂ ਦਾ ਇਹ ਲੱਗਦਾ ਹੁੰਦਾ ਕਿ ਨੈਗੇਟਿਵ ਕਰੈਕਟਰ, ਪਰ ਨੈਗੇਟਿਵ ਕਰੈਕਟਰ ਦੇ ਵਿੱਚ ਤੁਹਾਡੀ ਬਾਡੀ ਲੈਂਗੁਏਜ ਬਾਡੀ ਲੈਂਗੁਏਜ ਬਹੁਤ ਮਾਇਨੇ ਰੱਖਦੀ ਹੈ। ਬਹੁਤ ਅੱਛਾ ਕੁਐਸਚਨ ਕੀਤਾ ਕਮਿਆਨੀ। ਤੇ ਮੈਨੂੰ ਇਹ ਲੱਗਦਾ ਕਿ ਇਹਦੇ ਵਿੱਚ ਮੈਂ ਉਸ ਕਰੈਕਟਰ ਨੂੰ ਨਿਭਾਉਂਦੇ ਨਿਭਾਉਂਦੇ ਇੱਕ ਵੱਖਰੀ ਲੁੱਕ ਦਿੱਤੀ ਹੈ ਮੈਨੂੰ, ਤੇ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਡਾਇਰੈਕਟਰਸ ਦੀ ਕਿ ਜਿਨ੍ਹਾਂ ਨੇ ਜਿਨ੍ਹਾਂ ਦੀ ਪਾਰਖੂ ਅੱਖ ਨੂੰ ਇਹ ਲੱਗਿਆ ਕਿ ਇਸ ਕਰੈਕਟਰ ਨੂੰ ਐਂ ਕੀਤਾ ਜਾ ਸਕਦਾ। ਮੈਨੂੰ ਨਹੀਂ ਪਤਾ ਕਿ ਜਿਹੜੀ ਉਸ ਟਾਈਮ ਦੀ ਪਾਸ਼ੋ ਹੋਣੀ ਹੈ, ਜੋ ਮੈਂ ਪਾਸ਼ੋ ਦਾ ਕਰੈਕਟਰ ਖਬਰੀ ਔਰਤ ਸੀ, ਉਹ ਕਿੱਦਾਂ ਦੀ ਸੀ, ਮੈਂ ਤਾਂ ਦੇਖੀ ਨਹੀਂ, ਪਰ ਡਾਇਰੈਕਟਰ ਦੀ ਨਿਗਾਹ ਦੇ ਮੁਤਾਬਕ ਜਿਹੜੀ ਕਹਾਣੀ ਸੀ, ਕਹਾਣੀ ਦਾ ਉਹ ਪਾਤਰ ਉਹਨੂੰ ਇਸ ਤਰੀਕੇ ਨਾਲ ਲੱਗਿਆ ਕਿ ਇਹਨੂੰ ਇਸ ਤਰੀਕੇ ਨਾਲ ਰਿਵੀਲ ਕੀਤਾ ਜਾਵੇ, ਉਹ ਮੈਨੂੰ ਵਾਕਈ ਬਹੁਤ ਚੰਗਾ ਲੱਗਿਆ। ਕਿਉਂਕਿ ਦੇਖੋ, ਉਹ ਕਰੈਕਟਰ ਨਿਭਾਉਂਦੇ ਨਿਭਾਉਂਦੇ ਜਦੋਂ ਤੁਸੀਂ ਬਾਡੀ ਲੈਂਗੁਏਜ ਕਰੈਕਟਰ ਦੇ ਮੁਤਾਬਕ ਦੇਤੀ ਤਾਂ ਉਹ ਜਿਹੜਾ ਹੈਗਾ ਕਰੈਕਟਰ ਹੋਰ ਵੀ ਸਟਰੋਂਗ ਬਣ ਜਾਂਦਾ, ਤੇ ਮੈਨੂੰ ਬਹੁਤ ਚੰਗਾ ਲੱਗਿਆ ਇਹ ਕਰੈਕਟਰ ਨਿਭਾ ਕੇ।
ਰਾਈਟ,
ਬਾਕੀ ਇਸ ਫਿਲਮ ਦਾ ਹਿੱਸਾ ਬਣ ਕੇ ਮਾਣ ਵਾਲੀ ਗੱਲ ਹੈ ਇਹ ਕਿ ਮੈਂ ਮੈਨੂੰ ਹੋਰ ਵੀ ਚੰਗਾ ਲੱਗਿਆ ਕਿ ਮੈਂ ਇਸ ਫਿਲਮ ਦਾ ਹਿੱਸਾ।
ਬਿਲਕੁਲ ਜੀ ਮੈਮ। ਸੀਮਾ ਮੈਮ, ਤੁਹਾਡੇ ਨਾਲ ਜ਼ਰੂਰ ਤੁਹਾਡੇ ਕਿਰਦਾਰ ਬਾਰੇ ਵੀ ਗੱਲ ਕਰਨਾ ਚਾਹਾਂਗੀ, ਪਰ ਮੈਂ ਇਹ ਦੇਖਦੀ ਹਾਂ ਕਿ ਇੱਕ ਮਾਂ ਆਪਣੇ ਬੱਚੇ ਨੂੰ ਨੌਂ ਮਹੀਨੇ ਕੁੱਖ 'ਚ ਰੱਖਦੀ ਹੈ, ਹੈ ਨਾ? ਕਿੰਨੇ ਜ਼ਿਆਦਾ ਬਾਡੀ ਚੇਂਜਸ ਆਉਂਦੇ ਆ, ਕਿੰਨੀਆਂ ਪੇਨ ਉਹ ਨੌਂ ਮਹੀਨਿਆਂ 'ਚ ਹੀ ਬਰਦਾਸ਼ਤ ਕਰ ਲੈਂਦੀ ਆ, ਔਰ ਫਿਰ ਉਸ ਤੋਂ ਬਾਅਦ ਜਦੋਂ ਜਨਮ ਦੇਣ ਦੀ ਵਾਰੀ ਆਉਂਦੀ ਹੈ, ਉਹ ਮੌਤ ਨਾਲ ਖੇਡਦੀ ਆ, ਹੈ ਨਾ?
ਹੂੰ ਹੂੰ
ਇੱਕ ਸਰੀਰ 'ਚੋਂ ਦੂਜਾ ਸਰੀਰ ਨਿਕਲਦਾ। ਲੋਕੀ ਸਿਰਫ ਕੁੜੀਆਂ ਕੁੜੀ ਤਾਂ ਮੁੰਡੇ ਦੀ ਗੱਲਬਾਤ ਕਰਦੇ ਹੀ ਰਹਿ ਜਾਂਦੇ ਨੇ, ਉਹ ਜਜ਼ਬਾਤ ਹੀ ਨਹੀਂ ਸਮਝਦੇ, ਉਹ ਦੁੱਖ ਹੀ ਨਹੀਂ ਸਮਝਦੇ।
ਹੂੰ
ਤੇ ਇਹ ਮੈਂ ਤੁਹਾਡੇ ਕੋਲੋਂ ਜ਼ਰੂਰ ਜਾਣਨਾ ਚਾਹਾਂਗੀ।
ਬਿਲਕੁਲ, ਜਦੋਂ ਮੈਂ ਇਹੀ ਗੱਲ ਕਰਦੀ ਹਾਂ ਕਿ ਇੱਕ ਮਾਂ ਦੇ ਲਈ ਨਾ ਧੀ ਹੋਵੇ ਚਾਹੇ ਪੁੱਤ ਹੋਵੇ, ਤਕਲੀਫ ਤਾਂ ਉਹਦੀ ਸੇਮ ਹੀ ਹੁੰਦੀ ਹੈ, ਦਰਦ ਤਾਂ ਉਹ ਉਹੋ ਜਿਹਾ ਹੀ ਬਰਦਾਸ਼ਤ, ਇੱਕੋ ਜਿਹਾ ਬਰਦਾਸ਼ਤ ਕਰਦੀ ਹੈ। ਤੇ ਹੁਣ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਵੀ ਬੱਚੀਆਂ ਦੇ ਵਿੱਚ ਜਾਂ ਬੇਟੇ ਜਾਂ ਬੇਟੀ ਦੇ ਵਿੱਚ ਕੋਈ ਫਰਕ ਨਹੀਂ ਹੈ। ਅੱਜ ਕੱਲ੍ਹ ਕੁੜੀਆਂ ਵੀ ਕਿਤੇ ਕਿਸੇ ਕੰਮੋਂ ਪਿੱਛੇ ਨਹੀਂ ਹੈ। ਤੇ ਹੁਣ ਜਿਹੜੀਆਂ ਕੁੜੀਆਂ ਨੇ, ਉਹ ਪਹਿਲਾਂ ਇੱਕ ਹੁੰਦਾ ਸੀ ਵੀ ਇਹ ਬੰਦਿਆਂ ਦਾ ਕੰਮ ਹੈ, ਇਹ ਕੁੜੀਆਂ ਦਾ ਕੰਮ ਹੈ। ਹੁਣ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਅਦਾਰੇ ਦੇ ਵਿੱਚ ਇਹ ਕਿਹਾ ਜਾਵੇ ਵੀ ਇਹ ਬੰਦੇ ਹੀ ਕਰ ਸਕਦੇ ਨੇ, ਇਹ ਇਹ ਕੁੜੀਆਂ ਨਹੀਂ ਕਰ ਸਕਦੀਆਂ। ਸੋ ਮੈਂ ਇਹ ਕਹਿ ਰਹੀ ਹਾਂ ਕਿ ਕੁਛ ਚੇਂਜਸ ਵੀ ਆਈਆਂ ਨੇ ਸਾਡੇ ਸਮਾਜ ਦੇ ਵਿੱਚ ਵੀ। ਅੱਗੇ ਪੰਜ ਪੰਜ ਛੇ ਛੇ, ਜਿੱਦਾਂ ਛੇ ਰਾਜੇ ਦੇ ਪਹਿਲਾਂ ਸੀ, ਸੱਤਵੀਂ ਹੋਰ ਹੋ ਗਈ, ਹੈ ਨਾ?
ਜੀ।
ਤੇ ਫਿਰ ਵੀ ਉਹ ਮੁੰਡਾ ਕਹਿੰਦੇ ਨੇ, ਮੁੰਡੇ ਦੀ ਭੁੱਖ ਹੀ ਨਹੀਂ ਸੀ ਖਤਮ ਹੁੰਦੀ, ਕੁੜੀਆਂ ਦੀਆਂ ਲਾਈਨਾਂ ਲਗਾਈ ਜਾਂਦੇ, ਪਰ ਇਹ ਨਹੀਂ ਦੇਖਦੇ ਵੀ ਅਸੀਂ ਕਿੰਨਾ ਕੁ ਆਪਣੀ ਪਾਪੂਲੇਸ਼ਨ ਵਧਾ ਕੇ ਕਿੰਨਾ ਕੁ ਨੁਕਸਾਨ ਕਰ ਰਹੇ ਹਾਂ।
ਹੂੰ। ਜੀ। ਬਿਲਕੁਲ।
ਇਹ ਚੀਜ਼ ਨਹੀਂ, ਬਸ ਇੱਕ ਮਨ 'ਚ ਠਾਣ ਲਿਆ ਮੁੰਡਾ ਹੋਣਾ ਚਾਹੀਦਾ, ਉਹਦੇ ਲਈ ਚਾਹੇ ਜਿੰਨੀਆਂ ਮਰਜ਼ੀ ਕੁੜੀਆਂ, ਉਹਨਾਂ ਨੂੰ ਅੱਛੀ ਪਰਵਰਿਸ਼ ਦੇ ਸਕਦੇ ਹਾਂ ਕਿ ਨਹੀਂ, ਉਹਨਾਂ ਨੂੰ ਖਵਾ ਸਕਦੇ ਹਾਂ ਕਿ ਨਹੀਂ, ਇਹ ਸੋਚ ਨਹੀਂ ਅੱਗੇ
ਰਾਈਟ।
ਮਾਂ ਮਰੇ ਚਾਹੇ ਉਹ ਮੁੰਡਾ ਦਵੇ।
ਚਾਹੇ ਮਾਂ, ਹਾਂ ਉਹ ਮੁੰਡਾ
ਬਿਲਕੁਲ।
ਹਾਲਾਂਕਿ ਮਾਂ ਦੇ ਕੋਈ ਵੱਸ ਦੀ ਗੱਲ ਨਹੀਂ ਕਿ ਉਹ ਬੇਟੇ ਨੂੰ ਜਨਮ ਦਿੰਦੀ ਹੈ ਜਾਂ ਬੇਟੀ ਨੂੰ, ਬਸ ਹਾਂ ਮੇਲ ਹੈ, ਪਰ ਕੁੱਖ ਉਹਦੀ ਚ ਪੈਦਾ ਹੋਣਾ।
ਬਿਲਕੁਲ, ਇਹਦੇ ਵਿੱਚ ਮੇਲ ਹੈ, ਮੇਲ ਹੈ, ਹਾਂ
ਇਹਦੀ ਬਜਾਏ ਉਹਨਾਂ ਨੂੰ ਇਹ ਲੱਗਦਾ ਕਿ ਬਸ ਜਿੰਨਾ ਚਿਰ ਤੂੰ ਮੁੰਡੇ ਨੂੰ ਜਨਮ ਨਹੀਂ ਦਿੰਦੀ, ਬਸ ਤੂੰ ਜਨਮ ਦਿੰਦੀ ਰਵੇਂਗੀ।
ਬਿਲਕੁਲ। ਕਸੂਰਵਾਰ ਵੀ ਜਦੋਂ ਜੇ ਬੇਟੀ ਹੋ ਜਾਂਦੀ ਹੈ ਤਾਂ ਕਸੂਰਵਾਰ ਵੀ ਮਾਂ, ਮਾਂ ਨੂੰ ਕਸੂਰਵਾਰ। ਕਈ ਵਾਰੀ ਦੇਖਿਆ ਆਪਾਂ ਆਪਣੇ ਸਮਾਜ ਦੇ ਵਿੱਚ ਡਿਵੋਰਸ ਹੋ ਜਾਂਦੇ ਹੈ, ਹੈਨਾ, ਤੇ ਜਾਂ ਫਿਰ ਉਹਨੂੰ ਬਹੁਤ ਤੰਗ ਕੀਤਾ ਵੀ ਇਹਦੇ ਤਾਂ ਕੁੜੀਆਂ ਹੀ ਹੋਈ ਜਾਂਦੀਆਂ ਨੇ, ਹਾਂ ਵੀ ਇਹ ਤਾਂ ਕੁੜੀਆਂ ਹੁੰਦੀਆਂ ਨੇ।
ਸ਼ਬਦ ਹੀ ਕਲਹਿਣੀ ਵਰਤਿਆ ਜਾਂਦਾ ਤੇ ਕਿੱਡਾ ਕਿੱਡਾ ਕਲੰਕ ਵਾਲੀ ਗੱਲ ਹੈ ਸਾਡੇ ਸਮਾਜ ਦੇ ਮੱਥੇ ਤੇ।
ਹੁਣ ਜਦੋਂ ਕਿ ਇਹਦੇ ਵਿੱਚ ਵੀ ਤੁਸੀਂ ਇਸ ਕਹਾਣੀ 'ਚ ਵੀ ਦੇਖੋਗੇ ਕਿ ਮਾਂ ਨੂੰ ਹੀ ਦੋਸ਼ੀ, ਰਾਜੇ ਨੇ ਮਾਂ ਨੂੰ ਦੋਸ਼ੀ ਠਹਿਰਾਇਆ ਕਿ ਇਹਦੇ ਕੁੜੀ ਪੈਦਾ ਹੋ ਗਈ ਹੈ, ਹੈਨਾ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਜੀ ਸੋਚ ਨਹੀਂ ਹੋਣੀ ਚਾਹੀਦੀ। ਪਰ ਮੈਂ ਇੱਕ ਗੱਲ ਆਪਣੀ ਬੀਬੀ ਰਜਨੀ ਤੇ ਹੋ ਰਹੀ ਹੈ, ਪਰ ਇੱਕ ਵਿਸ਼ੇ ਨੂੰ ਮੈਂ ਥੋੜਾ ਜਿਹਾ ਟੱਚ ਕਰੂੰਗੀ ਕਿ ਬੜੀ ਮੁਸ਼ਕਿਲ ਦੇ ਨਾਲ ਅਸੀਂ ਸੋਚ ਰਹੇ ਸੀ ਕਿ ਸਾਡੇ ਸਮਾਜ ਦੇ ਵਿੱਚ ਸਾਡੇ ਸਮਾਜ ਦੀ ਜਿਹੜੀ ਸੋਚ ਹੈ ਉਹ ਥੋੜੀ ਉੱਭਰੀ ਹੈ, ਅਗਾਂਹ ਵਧੂ ਹੋਈ ਹੈ ਕਿ ਬੇਟੀਆਂ ਵੀ ਕਿਸੇ ਪਾਸਿਓਂ ਘੱਟ ਨਹੀਂ ਹੈ।
ਜੀ, ਜ਼ਰੂਰ।
ਜੇ ਕਿਸੇ ਦੇ ਦੋ ਬੇਟੀਆਂ, ਉਹ ਕਹਿੰਦੇ ਬਸ ਠੀਕ ਹੈ, ਸਾਡੇ ਬੇਟਿਆਂ ਵਰਗੀਆਂ ਨੇ।
ਬਿਲਕੁਲ।
ਪਰ ਇੱਕ ਜਦੋਂ ਬਹੁਤ ਦੁਖਦਾਈ ਹਾਦਸੇ ਹੋ ਜਾਂਦੇ ਹੈ ਨਾ, ਤਾਂ ਫਿਰ ਉੱਥੇ ਇੱਕ ਸਵਾਲ ਖੜਾ ਹੋ ਜਾਂਦਾ ਹੈ ਕਿ ਉਹ ਮਾਂ ਅੱਜ ਕਿਵੇਂ ਸੋਚੇ ਕਿ ਕੀ ਬੇਟੀ ਹੋਣੀ ਚਾਹੀਦੀ ਹੈ।
ਜੀ। ਜੀ।
ਅੱਜ ਇੱਕ ਸਵਾਲ ਖੜਾ ਹੋ ਗਿਆ।
ਜਾਂ ਕਿੱਥੇ ਆ ਸਾਡੇ ਬਾਬੇ ਨਾਨਕ ਦੀ ਉਹ ਤੁਕ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ।
ਹੂੰ
ਤੇ ਕੁੜੀ ਨੂੰ ਨਾ ਮੈਨੂੰ ਲੱਗਦਾ ਇੱਕ ਚੀਜ਼, ਇੱਕ ਵਸਤੂ ਵਿਸ਼ੇਸ਼ਣ ਦੇ ਕੇ ਜਦੋਂ ਉਹਦੇ ਨਾਲ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤੇ ਉਹ ਫਿਰ ਉਹ ਉਦੋਂ ਬੰਦਾ ਇਹ ਸੋਚਦਾ ਕਿ ਤੂੰ ਜਨਮ ਵੇਲੇ ਹੀ ਮਰ ਗਈ ਚੰਗੀ, ਜਾਂ ਇਹਨੂੰ ਕੁੱਖ 'ਚ ਹੀ ਮਾਰ ਦਿਓ।
ਫਿਰ ਹੂੰ
ਮੈਨੂੰ ਲੱਗਦਾ ਕਿ ਉਹ ਸਿਚੁਏਸ਼ਨ ਪੈਦਾ ਕਰਤੀ ਸਾਡੇ ਸਮਾਜ ਨੇ ਫੇਰ।
ਫਿਰ ਹਾਂ, ਸਾਡੇ ਸਮਾਜ ਦੇ ਵਿੱਚ ਫਿਰ ਸਾਨੂੰ ਉਹ ਮਜਬੂਰ ਉਸ ਚੀਜ਼ ਲਈ ਕੀਤਾ ਜਾਂਦਾ ਕਿ ਮਾਂ ਸ਼ੁਰੂ ਤੋਂ ਹੀ ਜਦੋਂ ਆਪਣੀ ਬੱਚੀ ਨੂੰ ਜਨਮ ਦਿੰਦੀ ਹੈ, ਉਦੋਂ ਤੋਂ ਹੀ ਇੱਕ ਡਰ ਵੀ ਪਾਲ ਲੈਂਦੀ ਹੈ ਆਪਣੇ ਅੰਦਰ।
ਬਿਲਕੁਲ।
ਉਹ ਡਰ ਉਹਦੇ ਅੰਦਰ ਚੱਲਦਾ ਰਹੂਗਾ। ਪਹਿਲਾਂ ਉਹਨੂੰ ਪਾਲ ਕੇ ਸਕੂਲ ਭੇਜਣਾ, ਸਕੂਲ ਤੋਂ ਕਾਲਜ ਭੇਜਣਾ, ਫਿਰ ਕੋਈ ਡਿਗਰੀ ਲਈ ਭੇਜਣਾ।
ਤਾਂ ਐਡਾ ਲੰਮਾ ਸਫ਼ਰ ਕਰਨ ਦੇ ਲਈ ਉਹ ਮਾਂ ਪਹਿਲਾਂ ਹੀ ਡਰ ਜਾਊਗੀ, ਉਹ ਪਹਿਲਾਂ ਹੀ ਘਬਰਾਊਗੀ ਵੀ ਮੈਂ ਇਹਨੂੰ ਪੈਦਾ ਕਰਾਂ ਕਿ ਨਾ ਕਰਾਂ।
ਬਿਲਕੁਲ। ਰਾਈਟ।
ਤੇ ਫਿਰ ਇਹ ਜਿਹੜੇ ਪਹਿਲਾਂ ਵੀ ਉਹ ਟੈਸਟ ਹੁੰਦੇ ਸੀ, ਫਿਰ ਭੱਜੋ, ਫਿਰ ਉਹਨਾਂ ਚੀਜ਼ਾਂ ਲਈ ਜਾਓ, ਤੇ ਫਿਰ ਜ਼ਿੰਮੇਵਾਰ ਅਸੀਂ ਹੋ ਗਏ।
ਬਿਲਕੁਲ।
ਤੇ ਇਸ ਚੀਜ਼ ਤੋਂ ਸਾਨੂੰ ਬਹੁਤ ਇੱਕ ਦੁੱਖ ਹੋ ਰਿਹਾ ਹੈ ਕਿ ਅਸੀਂ ਫਿਰ ਵਾਪਸ ਉਸ ਪਾਸੇ ਨਾ ਚਲੇ ਜਾਈਏ।
ਪਰ ਮੈਮ, ਮਾਫ ਕਰਨਾ, ਮੈਂ ਤੁਸੀਂ ਬੇਟੀਆਂ ਦੀ ਗੱਲ ਕਰ ਰਹੇ ਹੋ, ਮੈਨੂੰ ਤਾਂ ਇਹ ਲੱਗਦਾ ਕਿ ਔਰਤ ਜਾਤ ਦੇ ਲਈ ਖਤਰਾ ਪੈਦਾ ਹੋ ਚੁੱਕਿਆ, ਹਾਲਾਂਕਿ ਬੰਦਿਆਂ ਲਈ ਵੀ ਹੈ, ਪਰ ਆਮ ਸ਼ੋਰ ਤੁਸੀਂ ਪੂਰੀ ਦੁਨੀਆ ਘੁੰਮਦੇ ਹੋ ਦੋਵੇਂ, ਹੈ ਨਾ?
ਹਾਂ
ਤੁਹਾਡੀ ਏਜ ਦੇ ਅਕੋਰਡਿੰਗ ਬਹੁਤ ਜ਼ਿਆਦਾ ਤੁਸੀਂ ਕੰਮ ਕਰ ਰਹੇ ਹੋ, ਪਰ ਮੈਨੂੰ ਲੱਗਦਾ ਜੋ ਡਰ ਤੁਸੀਂ ਇਸ ਵਕਤ ਇੱਕ ਕੁੜੀ ਲਈ ਜਤਾ ਰਹੇ ਹੋ, ਤੁਹਾਡੇ ਘਰਦਿਆਂ ਨੂੰ ਸੇਮ ਡਰ ਹੁੰਦਾ ਹੋਏਗਾ ਕਿ ਜਦੋਂ ਤੁਹਾਡਾ ਫੋਨ ਨਹੀਂ ਲੱਗਦਾ ਜਾਂ ਤੁਸੀਂ ਚੁੱਕ ਨਹੀਂ ਪਾਉਂਦੇ।
ਹਾਂ ਹਾਂ ਹੁੰਦਾ ਹੈ। ਹੁਣ ਦੋ ਦੋ ਵਜੇ,
ਬਿਲਕੁਲ ਬਿਲਕੁਲ, ਮੈਂ ਤਾਂ ਅੱਗੇ ਕਹਿੰਦੀ ਹਾਂ, ਦੋ ਸਾਲ ਦੀ ਦੋ ਸਾਲ ਦੀ ਬੱਚੀ ਤੋਂ ਲੈ ਕੇ ਸੌ ਸਾਲ ਦੀ ਬੇਬੇ ਤੱਕ ਕੋਈ
ਹਾਂ,
ਸੇਫ ਨਹੀਂ।
ਸੇਫ ਨਹੀਂ ਹੈ, ਕਿਉਂਕਿ ਜਿਹੜੀ ਦਰਿੰਦਗੀ ਆ ਨਾ, ਜਿਹੜੀ ਮੈਂ ਸਾਰੀ ਮਾਂ ਜਿਹੜੀ ਮਾਨਸ ਜਾਤ ਆ ਸਾਰੀ ਨੂੰ ਨਹੀਂ ਕਹਿ ਰਹੀ, ਅਸੀਂ ਇੱਕ ਦੂਜੇ ਦੇ ਪੂਰਕ ਹਾਂ, ਇੱਕ ਦੂਜੇ ਤੇ ਖੜੇ ਹਾਂ, ਪਰ ਇੰਨੀ ਦਰਿੰਦਗੀ ਪੈਦਾ ਹੋ ਗਈ ਸਮਾਜ ਦੇ ਵਿੱਚ ਤੇ ਮੈਨੂੰ ਐ ਲੱਗਦਾ ਕਿ ਜਾਨਵਰ ਕਹਿਣਾ ਵੀ ਉਹਨਾਂ ਨੂੰ ਛੋਟਾ ਸ਼ਬਦ ਹੈ, ਜਾਨਵਰ ਤਾਂ ਬਹੁਤ ਪਿਆਰ ਕਰਦੇ ਨੇ।
ਸੇਫ ਨਹੀਂ ਹੈ, ਸੇਫ ਨਹੀਂ ਹੈ। ਜਾਨਵਰ ਵੀ ਨਹੀਂ, ਜਾਨਵਰ ਵੀ ਨਹੀਂ, ਜਾਨਵਰ ਤਾਂ ਪਿਆਰ ਕਰਦੇ ਨੇ।
ਤੇ ਵੀ ਯਾਰ ਕਿਹੜੇ ਪਾਸੇ ਤੁਰ ਪਈ, ਕਿੱਥੇ ਘਾਟ ਹੈ? ਤੇ ਮੈਨੂੰ ਇਹ ਲੱਗਦਾ ਕਮਿਆਨੀ ਇਹ ਸਾਡੀ ਐਜੂਕੇਸ਼ਨ ਦੀ ਘਾਟ ਹੈ।
ਐਜੂਕੇਸ਼ਨ ਦੀ ਹੈ।
ਜੇ ਸਾਡੇ ਬੱਚੇ ਉਹ ਇਸ ਤਰੀਕੇ ਨਾਲ ਐਜੂਕੇਟ ਹੀ ਨਹੀਂ ਹੋਏ, ਡਿਗਰੀਆਂ ਲੈ ਕੇ ਬੰਦਾ ਅਕਲ ਨਹੀਂ ਆਉਂਦੀ।
ਜੀ
ਸਾਡੀ ਐਜੂਕੇਸ਼ਨ ਸਿੱਖਿਆ ਹੋਰ ਤਰੀਕੇ ਦੀ ਹੁੰਦੀ ਹੈ ਕਿ ਉਹਨੂੰ ਘਰ ਵਿੱਚੋਂ ਕਿਹੋ ਜਿਹੇ ਸੰਸਕਾਰ ਮਿਲਦਾ, ਘਰ ਚੋਂ ਚੰਗੇ ਮਿਲ ਗਏ ਤੇ ਸਾਡਾ ਆਲਾ ਦੁਆਲਾ ਕਿੰਨਾ ਬਲੂੰਦਰਿਆ ਗਿਆ ਹੈ।
ਬਿਲਕੁਲ।
ਬਿਲਕੁਲ
ਬਾਹਰ ਨਿਕਲਦੇ ਆ, ਮੈਂ ਕਮਾਲ ਮੰਨਦੀ ਹਾਂ ਮੁੰਡਿਆਂ ਨੂੰ, ਜਿਹੜੀ ਮਾਂ ਦੀ ਕੁੱਖ ਚੋਂ ਧੀ ਜੰਮੀ ਕਿਤੇ ਉਹੀ ਭੈਣ ਹੈ, ਨਾਲ ਦੀ ਨਾਲ ਉਹਨਾਂ ਦੀ ਜੇ ਸੋਚ ਬਦਲਦੀ ਹੈ ਤਾਂ ਉਹ ਕਿਹੜੀ ਸਿੱਖਿਆ? ਇਹਦਾ ਮਤਲਬ ਕਿਤੇ ਨਾ ਕਿਤੇ ਸਾਨੂੰ ਸਿੱਖਿਆ ਤੇ ਉਂਗਲ ਰੱਖਣੀ ਪਊਗੀ।
ਰੱਖਣੀ ਪਏਗੀ ਮੈਮ,
ਹਾਂ
ਬਿਲਕੁਲ,
ਡੈਫੀਨੇਟਲੀ। ਯਾ, ਬਟ ਇਹ ਵੀ ਤਾਂ ਹੈ ਕਿ ਅਸੀਂ ਵੀ ਤਾਂ ਸਿੱਖਿਆ ਸਿਰਫ ਕੁੜੀਆਂ ਨੂੰ ਹੀ ਦਿੰਦੇ ਆ,
ਹਾਂ,
ਬਿਲਕੁਲ, ਹਾਂ, ਮੈਂ
ਛੋਟੇ ਕੱਪੜੇ ਨਾ ਪਾ, ਗਲਾ ਵੱਡਾ ਨਾ ਪਾ, ਚੁੰਨੀ ਲੈ ਕੇ ਰੱਖ, ਦਿਉੜੀ ਤੇ ਨਾ ਖੜੋ, ਕਾਲਜ ਤੋਂ ਬਾਅਦ ਤੂੰ ਕਿਤੇ ਬਾਹਰ ਨਹੀਂ ਜਾਣਾ, ਸ਼ਾਮ ਨੂੰ ਲੇਟ ਨਾਈਟ ਪਾਰਟੀਆਂ ਨਹੀਂ ਕਰਨੀਆਂ,
ਮੈਂ ਉਹੀ ਗੱਲ, ਹਾਂ ਬਿਲਕੁਲ।
ਰੌਲਾ ਤਾਂ ਇੱਥੇ ਹੈ ਨਾ,
ਹੈ ਨਾ?
ਇੱਥੇ ਸੋਚ
ਇੱਥੇ ਇੱਥੋਂ ਜਿੰਨਾ ਚਿਰ ਠੀਕ
ਸੋਚ
ਸੋਚ
ਨਹੀਂ ਹੁੰਦਾ।
ਸੋਚ
ਸੋਚ ਤੇ ਜਦੋਂ ਕਿ ਘਰ ਤੋਂ ਜਾਣ ਲੱਗੇ, ਕੁੜੀ ਘਰ ਤੋਂ ਜਾਂਦੀ ਹੈ, ਉਹਨੂੰ ਦਸ ਗੱਲਾਂ ਸਮਝਾ ਕੇ ਭੇਜਦੇ ਆ।
ਹਾਂ, ਮੁੰਡਾ ਜਾਂਦਾ ਪਤਾ ਹੀ ਨਹੀਂ,
ਮੁੰਡੇ ਨੂੰ ਜਾਂਦੇ ਕਦੇ ਕਹਿੰਦੇ ਨਹੀਂ, ਫਿਰ ਕੀ ਹੋ ਗਿਆ, ਤਾਂ ਮੁੰਡਾ ਹੈ ਤਾਂ ਕੁਝ ਵੀ ਕਰ ਸਕਦਾ। ਜੇ ਕਿਤੇ ਇਹੀ ਐਜੂਕੇਸ਼ਨ ਜਿਹਦੇ ਕੁੜੀਆਂ ਨੂੰ ਹੈ ਤਾਂ ਮੁੰਡੇ ਨੂੰ ਵੀ ਸਮਝਾ ਕੇ ਭੇਜਣ ਵੀ ਬਾਹਰ ਚੱਲੇ ਆ, ਕੋਈ ਪਰਾਈ ਤੈਨੂੰ ਕੁੜੀ, ਕੋਈ ਮਾਂ, ਕੋਈ ਕਿਸ ਕੋਈ ਵੀ ਨਜ਼ਰ ਆਉਂਦੀ ਹੈ, ਤੂੰ ਉਹਦੇ ਲਈ ਕੀ ਕੀ ਕਰਨਾ ਹੈ, ਤੇਰੀਆਂ ਕੀ ਰਿਸਪੌਂਸਿਬਿਲਟੀਜ਼ ਨੇ, ਤੇ ਉਹਨੂੰ ਵੀ ਸ਼ੁਰੂਆਤ ਤੋਂ ਜੇ ਸਿਖਾਉਣਾ ਸ਼ੁਰੂ ਕਰ ਦਈਏ। ਤੇ ਜੇ ਆਪਾਂ ਇੱਕ ਬੱਚਾ ਹੈ, ਮੈਂ ਕਈ ਵਾਰੀ ਦੇਖਦੀ ਹੁੰਦੀ ਹਾਂ ਪੇਰੈਂਟਸ ਨੂੰ ਵੀ ਇੱਕ ਬੱਚਾ ਆਇਆ, ਉਹ ਐਦਾਂ ਘਰ ਦੇ ਵਿੱਚ ਮੁੰਡਾ, ਉਹ ਘਰ ਦੇ ਵਿੱਚ ਕਹਿ ਦੇ ਕਿ ਵੀ ਮੈਨੂੰ ਉਹ ਕੁੜੀ ਅੱਛੀ ਲੱਗਦੀ ਹੈ,
ਹੂੰ
ਹੱਸ ਪੈਣਗੇ।
ਤਾਂ ਉਹ ਹੱਸਦੇ ਨੇ ਤੇ ਦੱਸੀ ਦੱਸੀ
ਹਾਂ
ਹਾਂ
ਤੈਨੂੰ ਕਿਹੜੀ ਕੁੜੀ ਅੱਛੀ ਲੱਗਦੀ ਹੈ, ਇਹ ਚੀਜ਼ਾਂ ਦੱਸ ਦੱਸ ਉਹ ਕੁੜੀ ਤੈਨੂੰ ਸੋਹਣੀ ਲੱਗਦੀ ਹੈ,
ਹਾਂ,
ਜੀ
ਤੇ ਇਹਦੇ ਕਹਿੰਦਾ ਉਹ ਕੁੜੀ ਦੇ ਨਾਲ ਮੈਂ ਵਿਆਹ ਕਰਨਾ, ਇਹਨੂੰ ਇਹ ਕੁੜੀ ਸੋਹਣੀ ਲੱਗਦੀ ਹੈ।
ਹੂੰ
ਮਤਲਬ ਸਾਨੂੰ ਪਤਾ ਹੀ ਨਹੀਂ ਹੁੰਦਾ ਕੀ ਬੋਲਣਾ।
ਸਾਡੀ ਸੋਚ ਕਿੱਥੇ ਹੈ?
ਮਤਲਬ ਉਹ ਖੁਸ਼ੀ ਦਾ ਇੱਕ ਪੁਆਇੰਟ ਹੁੰਦਾ
ਹਾਂ,
ਯਾ
ਸਾਡੇ ਲਈ, ਰਾਈਟ। ਇਕੁਅਲੀ ਅਸੀਂ ਹਮੇਸ਼ਾ ਘਰ ਦੇ ਵਿੱਚ ਮੁੰਡਾ ਜਦੋਂ ਪੈਦਾ ਹੁੰਦਾ ਹੈ ਨਾ, ਉਹ ਤੋਤਲੀ ਆਵਾਜ਼ 'ਚ ਗਾਲ ਕੱਢਦਾ ਹੈ, ਆਪਣੀ ਮਾਂ ਨੂੰ ਵੀ ਕੱਢ ਦਿੰਦਾ ਹੈ, ਘਰਦਿਆਂ ਨੂੰ ਵੀ, ਪਿਓ ਕਹੂਗਾ, ਚਾਚੂ ਕਹੂਗਾ,
ਹਾਂ। ਹੂੰ।
ਪੰਜਾਬ ਚ ਕੱਢੀ
ਕੱਢੀ ਮਾੜੀ ਜਿਹੀ
ਹਾਂ।
ਦੁਬਾਰਾ।
ਕੱਢੀ, ਹੈ ਨਾ। ਫਿਰ ਉਹ ਇਹੀ ਚੀਜ਼ ਉਹਦੀ ਡਿਵੈਲਪ ਹੁੰਦੀ ਹੈ ਸਕੂਲ ਦੇ ਵਿੱਚ। ਫਿਰ ਇਹੀ ਚੀਜ਼, ਉਹੀ ਗੱਲ ਆ ਜਾਂਦੀ ਹੈ ਕਿ ਵਿਆਹ ਤੋਂ ਬਾਅਦ ਜਨਾਨੀ ਨੂੰ ਫਿਰ ਗਾਲਾਂ ਕੁੱਟ ਮਾਰ 'ਚ ਬਦਲਦੀਆਂ ਨੇ।
ਹੂੰ।
ਬਟ ਇਹ ਮੇਲ ਡੋਮੀਨੈਂਸ ਜਿਹੜੀ ਹੈ, ਇਹ ਤਾਂ ਪਰਵਰਿਸ਼ 'ਚ ਹੀ ਆ ਗਈ ਨਾ।
ਹਾਂ, ਮੈਨੂੰ ਉਹੀ ਗੱਲ ਹੈ ਨਾ ਵੀ ਸਿੱਖਿਆ 'ਚ ਕਿਤੇ ਨਾ ਕਿਤੇ ਘਾਟ ਪਈ ਹੁੰਦੀ ਹੈ, ਜਾਂ ਅਸੀਂ ਜੇ ਚਲੋ ਮੰਨਦੀ ਹਾਂ ਸਾਰੇ ਮਾਪੇ, ਕੋਈ ਮਾਪਾ ਨਹੀਂ ਚਾਹੁੰਦਾ ਕਿ ਸਾਡਾ ਬੱਚਾ ਕੋਈ ਗਲਤੀ ਕਰਕੇ ਆਵੇ ਬਾਹਰ, ਪਰ ਜੇ ਅਸੀਂ ਉਹਨੂੰ ਜ਼ਿੰਮੇਵਾਰ ਬਣਾ ਦਈਏ ਬੱਚੇ ਨੂੰ, ਮੁੰਡੇ ਨੂੰ, ਲੇਟ ਆਉਂਦਾ ਰੋਜ਼, ਭਾਈ ਹਾਂ ਤੂੰ ਕੀ ਕੰਮ ਕਰਕੇ ਆਇਆ, ਇੰਨਾ ਲੇਟ ਕਿਉਂ ਆਇਆ?
ਹੂੰ, ਬਿਲਕੁਲ। ਹਾਂ, ਬਿਲਕੁਲ।
ਕੁੜੀ ਦਸ ਮਿੰਟ ਲੇਟ ਹੋ ਜੇ, ਅਸੀਂ ਉਹਨੂੰ ਦਸ ਸਵਾਲ ਕਰਦੇ ਹਾਂ, ਹਾਲਾਂਕਿ ਕਰਨੇ ਬਣਦੇ ਆ, ਫਿਕਰ ਜੋ ਕਰਦੇ ਹਾਂ, ਪਰ ਉਹ ਸਵਾਲ ਜੇ ਮੁੰਡੇ ਨੂੰ ਬਣ ਬਣ ਜਾਣ ਸਟਾਰਟ ਤੋਂ ਹੀ, ਤੇ ਮੈਨੂੰ ਲੱਗਦਾ ਕੁਛ ਨਾ ਕੁਛ ਸੁਧਾਰ ਹੋਵੇ।
ਸੁਧਾਰ ਹੋ ਸਕਦਾ।
ਹਾਂ।
ਹਾਂ, ਰਾਈਟ। ਇੱਕ ਗੱਲ, ਤੁਹਾਡਾ ਜਿਹੜਾ ਕਿਰਦਾਰ ਹੈ, ਹੈ ਨਾ, ਆਪਾਂ ਦੇਖਿਆ ਕਿ ਇਹਦੇ ਵਿੱਚ ਯੋਗਰਾਜ ਜੀ ਤੁਹਾਨੂੰ ਕਿਸ ਤਰੀਕੇ ਦੇ ਨਾਲ ਡੋਮੀਨੇਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਤਕਲੀਫ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਵੀ ਉਹ ਚੀਜ਼ਾਂ ਹੈਗੀਆਂ ਨੇ, ਹੈ ਨਾ, ਅੱਜ ਉਹ ਅਲੱਗ ਲੈਵਲ ਤੇ ਹੋ ਗਈਆਂ ਨੇ, ਪਰ ਗੱਲ ਉਹੀ ਹੈ ਕਿ ਜਾਂ ਤਾਂ ਜਨਾਨੀ ਦੀ ਜ਼ੁਬਾਨ ਨੂੰ ਬੰਦ ਕਰਵਾਉਣਾ ਹੈ ਜਾਂ ਫਿਰ ਉਸ ਨੂੰ ਗਲਤ ਸਾਬਿਤ ਕਰਨਾ ਹੈ।
ਹੂੰ।
ਪਰ ਮੈਂ ਔਰਤ ਦੇ ਉਸ ਪੁਆਇੰਟ ਆਫ View ਨੂੰ ਤੁਹਾਡੇ ਦੋਨਾਂ ਕੋਲੋਂ ਜਾਣਨਾ ਚਾਹਾਂਗੀ। ਮਤਲਬ ਪੜ੍ਹ ਲਿਖ ਕੇ ਵੀ, ਨੌਕਰੀ ਕਰਕੇ ਵੀ, ਐਂਡ ਆਫ the time ਤਾਂ ਕੁੜੀ ਨੂੰ ਫਿਰ ਝੱਲਣਾ ਹੀ ਪੈਂਦਾ ਹੈ।
ਬੇਟੇ, ਮੈਨੂੰ ਇਹ ਲੱਗਦਾ ਕਿ ਸਦੀਆਂ ਤੋਂ ਸਦੀਆਂ ਤੋਂ ਪਿੱਛੇ ਜਦੋਂ ਆਪਾਂ ਦੇਖੀਏ, ਫੇਰ ਵੀ ਆਦਮੀ ਦੇ ਦਿਮਾਗ ਦੇ ਵਿੱਚ ਇੱਕ ਗੱਲ ਪਈ ਹੈ। ਸਾਰੇ ਮੈਂ ਉਹੀ ਫੇਰ ਗੱਲ ਕਰਦੀ ਹਾਂ, ਕਿਉਂਕਿ ਮੈਨੂੰ ਤਾਂ ਆਪਣੇ ਪਰਿਵਾਰ ਚੋਂ ਗੱਲ ਕਿਤੇ ਲੱਭੀ ਨਹੀਂ ਇਸ ਕਰਕੇ, ਪਰ ਕਿਤੇ ਨਾ ਕਿਤੇ ਸਮਾਜ ਦੇ ਵਿੱਚੋਂ ਮੈਂ ਦੇਖ ਰਹੀ ਹਾਂ, ਉਹ ਜਿਹੜੀ ਡੋਮੀਨੇਸ਼ਨ ਹੈ, ਉਹ ਐਂ ਲੱਗਦਾ ਕਿ ਔਰਤ ਔਰਤ ਮੇਰੇ ਮੂਹਰੇ ਕਿਵੇਂ ਬੋਲ ਸਕਦੀ ਹੈ?
ਲੱਭੀ ਨਹੀਂ ਹੈ।
ਜਿਹੜੀ ਉਹ ਹੈਂਕੜ ਹੈ, ਜਿਹੜੀ ਉਹ ਧੌਂਸ ਹੈ, ਉਹ ਕਿਤੇ ਨਾ ਕਿਤੇ ਪਈ ਹੈ, ਉਹਦੀ ਹਉਮੈ ਨੂੰ ਸੱਟ ਵੱਜਦੀ ਹੈ। ਜੇ ਔਰਤ ਕੋਈ ਠੀਕ ਜਵਾਬ ਦਿੰਦੀ ਹੈ ਤਾਂ ਉਹਨੂੰ ਇਹ ਲੱਗਦਾ ਕਿ ਲੈ ਇਹਦੇ ਤਾਂ ਗੁੱਤ ਪਿੱਛੇ ਮੱਤ ਹੈ, ਇਹ ਕਿਵੇਂ ਬੋਲ ਸਕਦੀ ਹੈ? ਉਹ ਗੱਲ ਪਈ ਹੈ ਕਿਤੇ ਨਾ ਕਿਤੇ, ਉਹ ਸਾਹਮਣੇ ਆਈ ਜਾਂਦੀ ਹੈ। ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਉਹਦੀ ਧੌਂਸ ਹੈ, ਉਹਨੂੰ ਜਦੋਂ ਸੱਟ ਵੱਜਦੀ ਹੈ ਤਾਂ ਫਿਰ ਉਹ ਬਰਦਾਸ਼ਤ ਨਹੀਂ ਕਰਦਾ।
ਬਿਲਕੁਲ, ਔਰ ਤੁਸੀਂ ਦੋਨੋਂ ਬਹੁਤ ਸੋਹਣੀ ਮਿਸਾਲ ਹੈਗੇ ਹੋ, ਔਰ ਤੁਹਾਡੇ ਵਾਂਗੂ ਨਿਰਮਲ ਰਿਸ਼ੀ ਮੈਮ, ਰੂਪੀ ਮੈਮ, ਬਹੁਤ ਜਣੇ ਜਿਨ੍ਹਾਂ ਦੇ ਪਰਿਵਾਰਾਂ ਦੀ ਸਪੋਰਟ ਹੀ ਸੀਗੀ, ਕੁੜੀਆਂ ਨੂੰ ਦੇਖਦੇ ਹੋਏ ਵੀ ਉਹਨਾਂ ਨੇ ਸਿਨੇਮਾ ਦੇ ਵਿੱਚ ਭੇਜਿਆ ਤੇ ਅੱਜ ਤੁਸੀਂ ਦੇਖ ਲਓ ਸਾਡਾ ਮਾਣ ਹੀ ਵਧਾਇਆ ਹੋਇਆ।
ਹਾਂ, ਬਿਲਕੁਲ ਬਿਲਕੁਲ।
ਪਰ ਸੀਮਾ ਮੈਮ, ਤੁਹਾਡਾ ਕੀ ਇਹਦੇ ਬਾਰੇ ਪੁਆਇੰਟ ਆਫ View ਹੈ?
ਬਿਲਕੁਲ ਜੀ, ਦੇਖੋ ਅਸੀਂ ਤਾਂ ਆਲਾ ਦੁਆਲੇ ਦੀ ਗੱਲ ਕਰ ਸਕਦੇ ਹਾਂ, ਜਿੱਦਾਂ ਮੈਮ ਨੇ ਵੀ ਗੱਲ ਕਰੀ ਹੈ, ਸ਼ਾਇਦ ਅਸੀਂ ਖੁਸ਼ਕਿਸਮਤ ਹਾਂ, ਲੱਕੀ ਹਾਂ ਕਿ ਪਹਿਲਾਂ ਤਾਂ ਪੇਰੈਂਟਸ ਵੱਲੋਂ ਹੀ ਫਾਦਰ ਸਾਹਿਬ ਨੇ ਇੰਨੀ ਸਪੋਰਟ ਕਰਕੇ ਸਾਨੂੰ ਇੱਥੇ ਤੱਕ ਲੈ ਕੇ ਆਉਂਦਾ, ਇਸ ਕਾਬਲ ਬਣਾਇਆ, ਤੇ ਇਸ ਕਾਬਲ ਤਾਂ ਅਸੀਂ ਬਣ ਗਏ, ਪਰ ਇਸ ਚੀਜ਼ ਨੂੰ ਅੱਗੇ ਨਿਖਾਰਨ ਦੇ ਲਈ ਇੱਕ ਹਸਬੈਂਡ ਦਾ, ਇੱਕ ਪਰਿਵਾਰ ਦਾ ਸਾਨੂੰ ਸਾਥ ਮਿਲਿਆ। ਤੇ ਜੇ ਅਸੀਂ ਗੱਲ ਕਰੀਏ ਵੀ ਸਾਨੂੰ ਕਦੇ ਇਹੋ ਜਿਹੀਆਂ ਚੀਜ਼ਾਂ ਫੇਸ ਨਹੀਂ ਕਰਨੀਆਂ ਪਈਆਂ, ਪਹਿਲੀ ਗੱਲ ਤਾਂ ਕਿ ਸਾਨੂੰ ਬਰਾਬਰ ਦੇ ਰਾਈਟ ਨੇ, ਅਸੀਂ ਆਪਸ ਦੇ ਵਿੱਚ ਮਿਲ ਕੇ ਕੋਈ ਨਾ ਕੋਈ ਗੱਲ ਦਾ ਡਿਸੀਜਨ ਲੈਣਾ, ਇੱਕ ਦੂਜੇ ਦੀ ਸਲਾਹ ਲੈਣੀ ਹੈ। ਕਦੇ ਰਿਸਪੈਕਟ ਹੈ, ਕਦੇ ਇਹ ਨਹੀਂ ਹੈਗਾ ਵੀ ਤੂੰ ਇਹ ਗੱਲ ਦੀ ਸਲਾਹ ਕਿਵੇਂ ਦੇ ਰਹੀ ਹੈ ਜਾਂ ਮੈਂ ਕਹਿ ਦੇਵਾਂ ਤੁਸੀਂ ਕਿਉਂ ਦੇ ਰਹੇ ਆ।
ਰਿਸਪੈਕਟ ਹੈ।
ਨਾ ਕਦੇ ਪੈਸੇ ਦਾ ਹਿਸਾਬ ਕਿਤਾਬ ਹੈ, ਨਾ ਕਿਤੇ ਗੱਲਬਾਤ ਦੇ ਵਿੱਚ ਬਰਾਬਰ ਵੱਧ ਘੱਟ ਬੋਲਿਆ ਗਿਆ, ਕੋਈ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਹਾਂ, ਪਰ ਜਿੱਥੇ ਆਲੇ ਦੁਆਲੇ ਦੇ ਵਿੱਚ ਆਪਾਂ ਨਜ਼ਰ ਮਾਰੀਏ, ਕਈ ਵਾਰੀ ਕੁੜੀ ਪੜ੍ਹੀ ਲਿਖੀ ਵੀ ਬਹੁਤ ਹੁੰਦੀ ਹੈ, ਸਾਰਾ ਕੁਝ ਹੁੰਦੇ ਸੁੰਦੇ ਵੀ ਜੇ ਉਹ ਜੌਬ ਤੇ ਚਲੀ ਜਾਂਦੀ ਹੈ ਤਾਂ ਘਰ ਦੇ ਵਿੱਚ ਜੇ ਕੋਈ ਇੱਕ ਅੱਧੇ ਪਰਿਵਾਰ ਦੀ ਥੋੜ੍ਹੀ ਜਿਹੀ ਸੋਚ ਪਛਾਣ ਖਿੱਚੂ ਆਪਾਂ ਕਹਿ ਲਈਏ ਕਿ ਉਹ ਹੋਊਗੀ ਵੀ ਵੀ ਇਹ ਇਹਨੇ ਇਹ ਸਾਰਾ ਕੁਝ ਕਿਉਂ ਨਹੀਂ ਕੀਤਾ, ਇਹਨੂੰ ਇਹ ਸਾਰਾ ਕੁਝ ਕਰਕੇ ਜਾਣਾ ਚਾਹੀਦਾ, ਇਹ ਇਹਦਾ ਹੱਕ ਬਣਦਾ। ਲੇਕਿਨ ਮੈਂ ਇਹ ਸੋਚਦੀ ਹਾਂ ਕਿ ਹੁਣ ਸੋਚ ਬਦਲ ਗਈ ਹੈ। ਹੁਣ ਜਿੰਨੇ ਪਰਿਵਾਰ ਨੇ, ਸਭ ਨੂੰ ਰੱਬ ਨੇ ਦੋ ਹੱਥ ਦਿੱਤੇ ਨੇ, ਦੋ ਪੈਰ ਦਿੱਤੇ ਨੇ, ਖਾਣ ਨੂੰ ਮੂੰਹ ਦਿੱਤਾ ਹੈ, ਤੇ ਤੁਸੀਂ ਆਪਣਾ ਆਪਣਾ ਕਰ ਸਕਦੇ ਹੋ।
ਆਪੇ ਕਰ ਲਓ ਆਪ।
ਬਾਹਰਲੇ ਕੰਟਰੀਜ਼ ਦੇ ਜਾ ਕੇ ਆਪਾਂ ਦੇਖਦੇ ਹਾਂ ਕਿ ਹਰ ਬੰਦਾ ਆਪਣਾ ਆਪਣਾ ਕਰਦਾ, ਆਪਣੀ ਪਲੇਟ ਚੁੱਕ ਕੇ ਰੱਖਦਾ। ਤੇ ਸਾਡੇ ਘਰ ਦੇ ਵਿੱਚ ਜੇ ਅਹ ਸਾਡੀਆਂ ਦਾਦੀਆਂ ਨਾਨੀਆਂ, ਸਾਡੀਆਂ ਮਾਵਾਂ ਨੂੰ ਅਸੀਂ ਦੇਖ ਲਈਏ, ਜੇ ਬੰਦਾ ਪਲੇਟ ਚੁੱਕ ਕੇ ਰੱਖਦਾ ਹੈ ਤਾਂ ਉਹ ਕਹਿੰਦੇ ਨੇ ਕੁੜੀਏ ਸ਼ਰਮ ਕਰ, ਬੰਦਾ ਪਲੇਟ ਆਪ ਚੁੱਕਦਾ
ਉਹ ਕੰਮ ਕੀਤਾ।
ਰਾਈਟ, that's
ਹੈ ਨਾ, ਵੀ ਤੂੰ ਸ਼ਰਮ ਕਰ ਯਾਰ, ਪਲੇਟ ਉਹ ਆਪ ਚੁੱਕਦਾ। ਸੋ ਉਹ ਸੋਚ ਛੋਟੇ ਛੋਟੇ ਹੁੰਦੇ ਹੀ ਪਹਿਲਾਂ ਪਾ ਦਿੰਦੀ ਹੈ ਕਿ ਉਹਨੇ ਪਲੇਟ ਨਹੀਂ ਚੁੱਕਣੀ, ਪਲੇਟ ਚੁੱਕਣਾ ਤੇਰਾ ਹੀ ਹੱਕ ਬਣਦਾ।
ਇੱਥੇ ਮੈਨੂੰ ਐਂ ਲੱਗਦਾ ਬੇਟਾ ਵੀ ਆਦਮੀ ਦੇ ਹੱਥ 'ਚ ਬਹੁਤ ਕੁਛ ਹੈ, ਉਹਨੇ ਉਹਨੇ ਇਹ ਜਿਹੜੇ ਜੰਜੀਰਾਂ ਉਹਨੇ ਤੋੜਨੀਆਂ ਹੁੰਦੀਆਂ।
ਹੂੰ ਹਾਂ।
ਮੈਨੂੰ ਆਪਣੇ ਪਰਿਵਾਰ ਦਾ ਪਤਾ ਕਿ ਮੈਨੂੰ ਇਹ ਲੱਗਿਆ ਕਿ ਜੇ ਸਾਡੇ ਘਰ ਦਾ ਇਹ ਮਾਹੌਲ ਠੀਕ ਸੀ, ਗਾਹਾਂ ਬੱਚੇ 'ਚ ਉਹ ਆਦਤਾਂ ਆਈਆਂ ਬੇਟੇ 'ਚ, ਹਨਾ।
ਹੂੰ
ਤੇ ਭਾਵੇਂ ਉਹ ਅੱਜ ਬਾਹਰ ਬੈਠਾ, ਸਾਹਿਤ ਨਾਲ ਜੁੜਿਆ, ਦੂਜੀ ਗੱਲ ਨਾਟਕਾਂ 'ਚ ਲੱਗਿਆ ਰਿਹਾ, ਸਿੰਗ ਸਿੰਗਿੰਗ ਕਰਦਾ, ਤੇ ਉਹ ਆਪਦੇ ਬੱਚਿਆਂ ਨੂੰ ਉਸ ਤਰੀਕੇ ਨਾਲ ਪਾਲ ਰਿਹਾ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਉਹਨੂੰ ਇਹ ਸੰਸਕਾਰ ਦਿੱਤੇ, ਆਪਦੇ ਫਾਦਰ ਤੋਂ ਉਹਨੇ ਲਏ ਸੰਸਕਾਰ, ਤੇ ਆਪਦੀ ਜਾਨ ਸੌਖੀ ਹੈ। ਹੁਣ ਸਾਡੇ ਜਿਹੜੇ ਆਮ ਘਰਾਂ ਦੇ ਲੋਕ ਹੈ, ਜਿਹੜੇ ਵੱਡੀਆਂ ਵੱਡੀਆਂ ਧਰਮ ਦੀਆਂ ਗੱਲਾਂ ਕਰਦੇ ਆ, ਉਹਨਾਂ ਨੂੰ ਇਹ ਗੱਲਾਂ ਪਹਿਲਾਂ ਆਪਦੇ ਘਰ ਤੋਂ ਲਾਗੂ ਕਰਨੀਆਂ ਚਾਹੀਦੀਆਂ।
ਹੂੰ
ਜਿੰਨੀ ਦੇਰ ਇਹ ਉੱਥੋਂ ਲਾਗੂ ਨਹੀਂ ਹੁੰਦੀਆਂ, ਸਮਾਜ ਕੀ ਹੈ? ਸਾਡੇ ਪਰਿਵਾਰ ਤੋਂ ਸ਼ੁਰੂ ਹੁੰਦਾ। ਜਦੋਂ ਪਰਿਵਾਰ ਤੋਂ ਸ਼ੁਰੂ, ਆਪੇ ਸਮਾਜ ਸੋਹਣਾ ਬਣ ਜੂ।
ਹੂੰ
ਅਸੀਂ ਇਹ ਕਹਿੰਦੇ ਆ ਕਿ ਵੀ ਅਸੀਂ ਆਪ ਤਾਂ ਨਹੀਂ ਅਸੀਂ ਲਾਗੂ ਕਰਨਾ, ਅਸੀਂ ਦੂਜੇ ਤੋਂ ਆਸ ਕਰਦੇ ਹਾਂ। ਇਸ ਕਰਕੇ ਸਾਨੂੰ ਆਪਣੇ ਤੋਂ ਸ਼ੁਰੂ ਕਰਨਾ ਪੈਣਾ।
ਅਮ ਇੱਕ ਸਵਾਲ ਜ਼ਰੂਰ ਪੁੱਛਣਾ ਚਾਹਾਂਗੀ, ਕਿਉਂਕਿ ਬੀਇੰਗ ਅ ਫੀਮੇਲ ਮੈਨੂੰ ਇਹ ਲੱਗਦਾ ਕਿ ਔਰਤਾਂ ਲਈ ਨਾ ਕਿਤੇ ਨਾ ਕਿਤੇ ਬਹੁਤ ਚੈਲੰਜ ਹੋ ਜਾਂਦਾ ਹੈ ਉਮਰ ਦੇ ਹਿਸਾਬ ਦੇ ਨਾਲ ਕੰਮ ਕਰਨਾ।
ਹਾਂ, ਬਿਲਕੁਲ।
ਮੈਂ ਦੇਖਿਆ ਬਹੁਤ ਆਰਟਿਸਟ ਇਹੋ ਜਿਹੇ ਨੇ ਜਿਹੜੇ ਤੁਹਾਨੂੰ ਪੈਰੀ ਪੈਣਾ ਕਰਦੇ ਨੇ, ਜਿਹੜੇ ਬੇਬੇ ਬੋਲ ਕੇ ਤੁਹਾਨੂੰ ਰਿਸਪੈਕਟ ਦਿੰਦੇ ਨੇ, ਚੰਗਾ ਲੱਗਦਾ ਹੈ ਨਾ।
ਹਾਂ, ਤਾਂ ਚੰਗਾ ਲੱਗਦਾ।
ਬਟ ਮੇਰੀ ਆਬਜ਼ਰਵੇਸ਼ਨ ਤਾਂ ਇਹ ਵੀ ਕਹਿੰਦੀ ਹੈ ਕਿ ਸਾਡੀ ਹੀ ਇੰਡਸਟਰੀ ਦੇ ਵਿੱਚ ਅੱਜ ਵੀ ਮੇਲ ਆਰਟਿਸਟ ਤੇ ਫੀਮੇਲ ਆਰਟਿਸਟ ਦੇ ਵਿੱਚ ਉਹ ਵਿਤਕਰਾ ਵੀ ਹੈ ਔਰ ਡੋਮੀਨੈਂਸ ਵੀ ਹੈ, ਔਰ ਕਿਤੇ ਨਾ ਕਿਤੇ ਕਹਿ ਵੀ ਦਿੱਤਾ ਜਾਂਦਾ ਕਿ ਤੁਸੀਂ ਬੈਠੋ, ਕੋਈ ਗੱਲ ਨਹੀਂ, ਅਸੀਂ ਸੰਭਾਲ ਲੈਂਦੇ ਹਾਂ। ਬਟ ਜਦੋਂ ਇੱਕ ਫੀਮੇਲ ਆਰਟਿਸਟ ਵੀ ਮਿਹਨਤ ਕਰਕੇ ਆਪਣੀ ਸਾਰੀ ਜ਼ਿੰਦਗੀ ਦੇ ਕੇ, ਹੈ ਨਾ, ਇੱਕ ਟਾਈਮ ਦੇ ਆਰਾਮ ਕਰਨ ਵਾਲੀ ਉਮਰ ਦੇ ਵਿੱਚ ਵੀ ਕੰਮ ਕਰ ਰਹੀ ਹੈ, ਤੁਸੀਂ ਤਾਂ ਜੌਬ ਕਰ ਰਹੇ ਹੋ ਨਾ, ਇਹ ਤਾਂ ਸਾਨੂੰ ਲੱਗਦਾ ਕਿ ਆਹ ਆਹ ਫਿਲਮਾਂ ਕਰ ਰਹੇ ਆ, ਹੈ ਨਾ।
ਬਿਲਕੁਲ ਬਿਲਕੁਲ। ਹਾਂ ਹਾਂ।
ਸੋ ਉਹ ਚੀਜ਼ਾਂ ਵੀ ਤਾਂ ਤੁਸੀਂ ਆਮ ਸ਼ੋਰ ਫੇਸ ਕਰਦੇ ਹੋ, that dominance ਔਰ you know ਇੱਕ ਉਹ ਦਿਖਾਣਾ ਕਿ ਅਸੀਂ ਤਾਂ ਤੁਹਾਡੀ ਰਿਸਪੈਕਟ ਕਰ ਰਹੇ ਹਾਂ, ਪਰ ਤੁਸੀਂ ਹੈਗੇ ਤਾਂ ਮਤਲਬ you know you are female, ਤਾਂ ਤੁਸੀਂ ਸਾਈਡ ਕਾਰਨਰ ਕਰ ਦੇਣਾ ਈਜ਼ੀਲੀ ਇਹ ਕਹਿ ਕੇ।
ਇਹ ਬੇਟੇ ਉਹ ਸੋਚ ਹੀ ਉੱਥੇ ਖੜੀ ਹੈ, ਜਿੰਨੀ ਦੇਰ ਤੱਕ ਸੋਚ ਨਹੀਂ ਬਦਲਦੀ।
ਜੀ, ਹੁੰਦਾ ਇਦਾਂ।
ਹਾਂ, ਉਹ ਹੁੰਦਾ ਉਹ, ਕਿਉਂਕਿ ਅਸੀਂ ਆਪਣੇ ਮਾਮਲੇ 'ਚ ਲੈ ਲਓ, ਜਿਹੜੇ ਸਾਤੋਂ ਮੇਲ ਜੂਨੀਅਰ ਆਏ ਹੋਣਗੇ ਤੇ ਉਹ ਅਸੀਂ ਆਪਸ ਵਿੱਚ ਡਿਸਕਸ ਕਰਦੇ ਹਾਂ, ਮੈਂ, ਸੀਮਾ, ਰੂਪੀ, ਰਿਸ਼ੀ ਮੈਮ, ਅਸੀਂ ਤਕਰੀਬਨ ਸਾਡੀ ਫੋਨ ਤੇ ਵੀ ਗੱਲ ਹੁੰਦੀ ਰਹਿੰਦੀ ਹੈ। ਸਾਨੂੰ ਇਹ ਲੱਗਦਾ ਕਿ ਜਰਾ ਅਸੀਂ ਹਜੇ ਇੱਥੇ ਹੀ ਖੜੇ ਹਾਂ, ਫੀਲ ਹੁੰਦਾ, ਜ਼ਰੂਰ ਹੁੰਦਾ, ਪਰ ਇਹ ਕੜੀ ਕਦੋਂ ਟੁੱਟੇ, ਇਸ ਆਸ ਨਾਲ ਅਸੀਂ ਆਪਣੀ ਗੱਲ ਵੀ ਰੱਖਦੇ ਹਾਂ ਤੇ ਅਸੀਂ ਅੱਗੇ ਵੱਧ ਵੀ ਰਹੇ
ਹੂੰ
ਬਿਲਕੁਲ, ਇਹ ਇਹ ਤਾਂ ਅਸੀਂ ਦੇਖਦੇ ਵੀ ਹਾਂ ਔਰ ਸਾਨੂੰ ਅੱਛਾ ਵੀ ਲੱਗਦਾ ਹੈ।
ਹਾਂ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ। ਕਿ ਪਤਾ ਕੀ ਹੈ, ਮੈਂ ਤਾਂ ਇੱਕ ਚੀਜ਼ ਸੋਚਦੀ ਹਾਂ ਕਿ ਮੇਲ ਔਰ ਫੀਮੇਲ ਦੇ ਵਿੱਚ ਇਹ ਹੈ ਕਿ ਜਿਹੜੀ ਫੀਮੇਲ ਹੈ ਨਾ, ਜਦੋਂ ਇਸ ਫੀਲਡ 'ਚ ਆਉਂਦੀ ਹੈ,
ਹਾਂ,
ਜੀ,
ਉਹ ਬਹੁਤ ਪ੍ਰੋਬਲਮ ਪਿੱਛੇ ਛੱਡ ਕੇ ਆਉਂਦੀ ਹੈ, ਕਿਉਂਕਿ ਘਰ ਦੇ ਵਿੱਚ ਕਾਫੀ ਸਾਰੀਆਂ ਰਿਸਪੌਂਸਿਬਿਲਟੀਜ਼ ਨਾ ਲੇਡੀਜ਼ ਦੇ ਉੱਤੇ ਹੁੰਦੀਆਂ ਨੇ, ਕਿ ਉਹ ਇੱਕ ਰੱਬ ਨੇ ਬਣਾਈ ਇਹੀ ਜਿਹੀ ਹੈ ਕਿਉਂਕਿ ਉਹਦੇ ਅੰਦਰ ਫਿਕਰ ਹੈ, ਚਾਹੇ ਪਿੱਛੇ ਸਾਰਿਆਂ ਨੇ ਆਪਣੇ ਆਪ ਖਾ ਲੈਣਾ ਹੈ, ਕੋਈ ਉਹ ਨਹੀਂ, ਪਰ ਇੱਕ ਫਿਕਰ ਹੈ।
ਬਿਲਕੁਲ ਜੀ। ਹੂੰ
ਤਾਂ ਉਹ ਹੁੰਦੀ ਹੈ ਵੀ ਕੰਮ ਵਾਲੀ ਨੂੰ ਵੀ ਚਾਰ ਪੈਸੇ ਵੱਧ ਦੇ ਕੇ ਆਊਗੀ ਵੀ ਤੂੰ ਅੱਜ ਮੇਰੇ ਘਰੇ ਆ ਆ ਕਰਦੀ, ਮੈਂ ਸ਼ੂਟ ਤੇ ਚੱਲੀ ਆ।
ਜੀ, ਰਾਈਟ,
ਬਹੁਤ ਹਨਾ।
ਤੇ ਸਾਨੂੰ ਮਿਲ ਜੇ ਵਧੀਆ।
ਸੋ ਗੱਲ ਇਹ ਹੈ ਕਿ ਜਦੋਂ ਸਾਰੀਆਂ ਚੀਜ਼ਾਂ ਨੂੰ ਅਸੀਂ ਇੰਨੇ ਫਿਕਰ ਫਾਕੇ ਨਾਲ ਲੈ ਕੇ ਚੱਲਦੇ ਆ, ਤਾਂ ਫਿਰ ਸਾਨੂੰ ਵੀ ਬਰਾਬਰ ਦਾ ਹੱਕ ਤਾਂ ਮਿਲਣਾ ਚਾਹੀਦਾ ਹੈ।
ਮਿਲਣਾ ਚਾਹੀਦਾ, ਮਿਲਣਾ ਚਾਹੀਦਾ।
ਦੂਜੀ ਗੱਲ ਇੱਕ ਐਂ ਕਿ ਮੈਂ ਅਸੀਂ ਕੰਮ ਨੂੰ ਆ ਕੇ ਨਾ ਆਪਣਾ ਦੱਸਦੇ ਹਾਂ ਅਸੀਂ, ਇਹ ਜਿੰਨੀਆਂ ਕੁ ਹੈਗੀਆਂ, ਕੋਈ ਵੀ ਯਾਰ ਕੰਮ ਦਾ ਹੀ ਫਿਕਰ ਹੁੰਦਾ।
ਹਾਂ
ਇੱਥੇ ਲਾ ਲਓ, ਕਿਤੇ ਵੀ ਜਾਣਾ, ਮੈਨੂੰ ਤਾਂ ਇਹ ਹੁੰਦਾ ਵੀ ਟਾਈਮ ਤੇ ਜਾਣਾ।
ਹੂੰ
ਜਾਣ ਸਾਰ ਅਸੀਂ ਕਦੇ ਕੋਈ ਡਿਮਾਂਡ ਨਹੀਂ ਕਰੀ। ਅਸੀਂ ਇਹ ਕਹਿੰਦੇ ਹੁੰਦੇ ਹਾਂ ਵੀ ਏਡੀ ਨੂੰ ਬੁਲਾਇਓ, ਸਾਨੂੰ ਸਕ੍ਰਿਪਟ ਦਿਓ।
ਹਾਂ,
ਮਤਲਬ ਇਹ ਹੁੰਦਾ ਵੀ ਯਾਰ ਅਸੀਂ ਦੇਖੀਏ ਸਾਡਾ ਕੀ ਸੀਨ ਹੈ। ਅਸੀਂ ਜੇ ਕੰਮ ਪ੍ਰਤੀ
ਟਾਈਮ ਤੇ ਪਹੁੰਚਦੇ ਆ।
ਅੱਛਾ, ਪੰਚੁਅਲ ਹੋ।
ਪੰਕਚੁਅਲ, ਪੰਜ ਵਜੇ ਬੁਲਾਇਆ ਤਾਂ ਅਸੀਂ ਪੰਜ ਵਜੇ ਬੈਠਾ।
ਬਹੁਤ ਜ਼ਿਆਦਾ।
ਏਡੀ ਨੇ ਪੰਜ ਦਾ ਟਾਈਮ ਦਿੱਤਾ, ਲੁੱਕਦਾ ਫਿਰੇਗਾ।
ਅੱਜ ਦੇਖ ਲਓ, ਅੱਜ ਤੁਹਾਡਾ ਮੀਡੀਆ ਲੇਟ ਸੀ, ਅਸੀਂ ਆ ਗਏ। ਕਹਿੰਦੇ ਮੀਡੀਆ ਨੂੰ ਵੀ ਲੈ ਲਿਆ ਕਰੋ।
ਆਹ ਬਿਗ ਕੰਪਲੇਂਟ,
ਹਾਂ, ਸਹੀ ਗੱਲ ਹੈ।
ਵੱਡੀ ਸ਼ਿਕਾਇਤ।
ਹਾਂ,
We have to be improve, we have to improve.
ਅਸੀਂ ਇਹ ਸ਼ਿਕਾਇਤ ਕਾਮੇ ਵਾਲੀ ਤੇਰੇ ਕੋਲ ਹੀ ਲਾਈ ਹੈ। ਇਹ ਤੋਂ ਪਹਿਲਾਂ ਅਸੀਂ ਕੈਮਰੇ ਦੇ ਮੂਹਰੇ ਬੋਲੇ ਨਹੀਂ, ਤੇ ਸਾਨੂੰ ਇਹ ਲੱਗਿਆ ਕਿ ਤੂੰ ਵੀ ਨਾ ਇੱਕ ਵੀ ਉਹ ਇੱਕ ਇਨਸਾਫ ਪਸੰਦ ਜੇ ਕੁੜੀ ਹੈ, ਤਾਂ ਤਾਂ ਅਸੀਂ ਕਹਿ ਰਹੇ ਹਾਂ ਕਿ ਵੀ ਅੱਜ ਅਸੀਂ ਦੋ ਆਰਟਿਸਟ ਟਾਈਮ ਤੇ ਤੁਸੀਂ ਆਏ।
ਅੱਜ ਅਸੀਂ ਕਿਹਾ ਮੀਡੀਆ ਨਹੀਂ ਆਇਆ।
ਅੱਜ ਅਸੀਂ ਮੀਡੀਆ ਨਹੀਂ ਆਇਆ, ਬਟ ਨਹੀਂ, ਮੈਨੂੰ ਲੱਗਦਾ ਕੋਈ ਵੀ ਹੋਵੇ, ਜਦੋਂ ਇੱਕ ਜੌਬ ਦੇਤੀ ਤੇ ਫਿਰ
ਨਹੀਂ ਕੋਈ ਨਹੀਂ ਕੋਈ ਪ੍ਰੋਬਲਮ ਹੋ ਸਕਦੀ ਹੈ, ਮੈਂ ਮੰਨਦੀ ਹਾਂ।
ਪ੍ਰੋਬਲਮ ਵੀ ਹੋ ਸਕਦੀ ਹੈ।
ਅਸੀਂ ਇਹ ਨਹੀਂ ਕਹਿੰਦੇ ਕਿ ਵੀ ਤੁਸੀਂ ਜਾਣ ਕੇ ਕੀਤਾ ਸਾਰਾ ਕੁਝ ਇਹ ਕੀਤਾ।
ਹਾਂ, ਹਰ ਇੱਕ ਦੀ ਪ੍ਰੋਬਲਮ।
ਸਾਡੇ ਕਹਿਣ ਦਾ ਭਾਵ ਇਹ ਹੈ ਵੀ ਅਸੀਂ ਆਪਣੀ ਜ਼ਿੰਦਗੀ 'ਚ ਮੈਨੂੰ ਨਹੀਂ ਲੱਗਿਆ ਯਾਰ ਕੋਈ ਕੰਮ ਹੋਊ, ਸਾਰੇ ਕੰਮ ਛੱਡ ਕੇ ਜੋ ਟਾਈਮ ਦਿੱਤਾ ਆਉਣਾ।
ਹਾਂ,
ਆਉਣਾ ਚਾਹੀਦਾ।
ਮੇਰਾ ਤਾਂ ਗੱਡੀ ਵਾਲਾ ਵੀ ਕਹਿ ਦਿੰਦਾ, ਭੰਗੂ ਬੜਾ ਤੁਹਾਨੂੰ ਕਾਹਲੀ ਲੱਗੀ ਰਹਿੰਦੀ। ਮੈਂ ਕਿਹਾ ਅਗਲੇ ਨੇ ਟਾਈਮ ਦਿੱਤਾ, ਟਾਈਮ ਦਾ ਮਤਲਬ ਟਾਈਮ।
ਬਿਲਕੁਲ,
ਹੁਣ ਅਸੀਂ ਤੇ ਜਾਂਦੇ ਆ, ਅਸੀਂ ਵੈਨਿਟੀ ਦੇ ਵਿੱਚ ਬੈਠੇ ਆ, ਸਾਡੀ ਕੋਈ ਇਹ ਨਹੀਂ ਵੀ ਕੱਲੀ ਜਾਣੀ ਹੈਗੀ ਬੈਠੀ ਵੈਨਿਟੀ 'ਚ ਜਾ ਕੇ ਸ਼ਾਰਟ ਨਹੀਂ ਹੋ ਰਿਹਾ, ਨਹੀਂ ਸ਼ਾਰਟ ਨਹੀਂ ਹੋ ਰਿਹਾ ਤਾਂ ਵੀ ਅਸੀਂ ਚਲੋ ਆਪਣਾ ਰੈਸਟ ਕਰ ਰਹੇ ਹਾਂ।
ਸਗੋਂ ਇੱਕ ਦੂਜੇ ਨੂੰ ਪੁੱਛਿਆ, ਤੂੰ ਪੰਜ ਮਿੰਟ ਲੇਟ ਹੋ ਗਈ, ਆਈ ਨਹੀਂ। ਹਾਂ, ਪਤਾ ਹੀ ਹੈ।
ਅਸੀਂ ਰੈਸਟ ਕਿੱਥੇ ਕਰਦੇ ਹਾਂ, ਅਸੀਂ ਤਾਂ ਉੱਥੇ ਗੱਲਾਂ ਮਾਰੀਆਂ ਸਾਡਾ ਨਾਈਟ ਹੁੰਦਾ ਤਿੰਨ ਵਜੇ ਤੱਕ, ਅਸੀਂ ਐ ਜਾਗ ਰਹੀਆਂ ਹੁੰਦੀਆਂ ਫਰੈਸ਼, ਸਾਰੇ ਕਹਿਣਗੇ ਇਹਨਾਂ ਨੂੰ ਦੇਖੋ ਅਸੀਂ ਫਰੈਸ਼ ਆ,
ਕਈ ਵਾਰ ਤਾਂ ਏਡੀ ਕਹਿੰਦੇ ਆ ਵੀ ਜੇ ਨਹੀਂ ਸੀ ਹੋਇਆ ਤੁਸੀਂ ਪੈ ਜਾਓ, ਸੌਂ ਜਾਓ।
ਤੁਸੀਂ ਰੈਸਟ ਕਰ ਲਓ।
ਨਾ ਨਾ, ਕਦੇ ਇੱਕ ਨੇ ਕਹਾਣੀ ਛੇੜ ਲਈ, ਕਦੇ ਦੂਜੀ ਨੇ।
ਪਰ ਭਰਾਵਾ ਰੈਸਟ ਰੁਸਟ ਨਹੀਂ, ਰੈਸਟ ਨਹੀਂ ਹੁੰਦੀ।
ਅੱਛਾ, ਫਿਰ ਮੈਨੂੰ ਇਹਦਾ ਰਾਜ਼ ਵੀ ਦੱਸ ਦਿਓ। ਅੱਜ ਕੱਲ੍ਹ ਤਾਂ ਮਤਲਬ ਜਵਾਨ ਕੁੜੀਆਂ ਵੀ ਕਹਿ ਦਿੰਦੀਆਂ ਬੀ ਟਵੈਲਵ ਦੀ ਕਮੀ ਹੋ ਗਈ, ਡੀ ਵਿਟਾਮਿਨ ਦੀ ਕਮੀ ਹੋ ਗਈ, ਜਾਨ ਹੀ ਨਹੀਂ ਰਹਿੰਦੀ, ਛੇ ਵਜੇ ਤੋਂ ਬਾਅਦ ਹੱਡੀ ਦੁਖਣ ਲੱਗ ਜਾਂਦੀ ਹੈ, ਕੰਮ ਹੀ ਨਹੀਂ
ਆਹੋ,
ਨਹੀਂ ਬੇਟਾ, ਇਹਦਾ ਇਹਦਾ ਮੈਂ ਤੁਹਾਨੂੰ ਇੱਕੋ ਦੱਸਦੀ ਹਾਂ ਵੀ ਤੁਹਾਨੂੰ ਐਨਰਜੀ ਕਿਹੜੀ ਚੀਜ਼ ਦਿੰਦੀ ਹੈ?
ਹੁੰਦਾ ਹੈ।
ਕੰਮ। ਮੈਨੂੰ
ਤੁਹਾਡੇ ਮਨਪਸੰਦ ਮਨਪਸੰਦ
ਕੰਮ,
ਮਨਪਸੰਦ ਆ। ਦੂਜੀ ਗੱਲ, ਅਸੀਂ ਘਰੇ ਦਸ ਦਿਨ ਬਹਿ ਜਾਈਏ ਨਾਲੇ, ਹਾਲਾਂਕਿ ਘਰ ਦੇ ਕੰਮ ਬਥੇਰੇ ਨੇ ਸਾਡੇ ਲਈ, ਪਰ ਜਿਹੜੇ ਕੰਮ ਨੂੰ ਅਸੀਂ ਪਿਆਰ ਕਰਦੇ ਹਾਂ, ਜਿਹੜਾ ਸਾਡਾ ਕੰਮ ਹੈ ਨਾ, ਉਹ ਐਨਰਜੀ ਦਿੰਦਾ।
ਹਾਂ ਹਾਂ,
ਮੈਨੂੰ ਐ ਲੱਗਦਾ ਕਿ ਜਿੱਦਾਂ ਹੀ
ਅਸੀਂ ਘਰ ਨਹੀਂ ਬੈਠਦੇ।
ਨਹੀਂ।
ਕੰਮ ਕੰਮ ਖਤਮ ਹੋ ਗਿਆ ਤੇ ਆਰਟਿਸਟ ਦੀ ਮੌਤ ਹੈ।
ਹੂੰ, ਬਿਲਕੁਲ, ਹੂੰ,
ਹਾਲਾਂਕਿ ਹੋਣਾ ਨਹੀਂ ਚਾਹੀਦਾ, ਸਾਨੂੰ ਕੰਮ ਸਾਡੇ ਆਪਣੇ ਹੋਰ ਤਰੀਕੇ ਦੇ ਲੱਭਣੇ ਬਣਦੇ ਨੇ, ਪਰ ਜਿਹੜੀ ਚੀਜ਼ ਨੂੰ ਅਸੀਂ ਪਿਆਰ ਕਰਦੇ ਹਾਂ, ਆਪਣੇ ਕੰਮ ਨੂੰ ਪਿਆਰ ਕਰਦੇ ਹਾਂ, ਉਹ ਕੰਮ ਸਾਨੂੰ ਐਨਰਜੀ ਦਿੰਦਾ। ਤੁਹਾਡੇ ਸਵਾਲ ਦਾ ਜਿਹੜਾ ਜਵਾਬ ਹੈ ਕਿ ਤੁਹਾਨੂੰ ਫਿਰ ਕਿਹੜੀ ਐਨਰਜੀ ਮਿਲਦੀ ਹੈ, ਸਾਨੂੰ ਕੰਮ ਐਨਰਜੀ ਦਿੰਦਾ, ਰੂਹ ਦੀ ਖੁਰਾਕ ਹੈ।
ਹਾਂ ਬਿਲਕੁਲ। ਇਹ ਸਾਡੇ ਰੂਹ ਦੀ ਖੁਰਾਕ ਹੈ, ਕਹਿੰਦੇ ਰੂਹ ਦੀ ਖੁਰਾਕ ਹੈ ਇਹ। ਇਹ ਇਸ ਕਰਕੇ ਜਿਹਨੂੰ ਰੂਹ ਦੀ ਖੁਰਾਕ ਮਿਲ ਗਈ ਨਾ, ਉਹ ਬਸ।
ਤੇ ਜਦੋਂ ਤੁਸੀਂ ਕੰਮ ਰੋਕ ਕੇ ਕਰਨਾ, ਫਿਰ ਤੁਹਾਡਾ ਸਾਰਾ ਕੁਝ ਦੁਖੂਗਾ।
ਹਾਂ,
ਹਾਂ, ਇਹ ਤਾਂ ਹੈ,
ਤੁਸੀਂ ਦੇਖੋ ਹੁਣ ਤੁਸੀਂ ਤੁਸੀਂ ਹੋ ਸਕਦਾ ਤੁਹਾਨੂੰ ਕੋਈ ਤੁਸੀਂ ਕਿਸੇ ਤਕਲੀਫ 'ਚ ਹੋ ਜਾਓ, ਪਰ ਤੁਸੀਂ ਆਪਣਾ ਕੰਮ ਕਰ ਰਹੇ ਹੋ, ਤੁਹਾਡੇ ਯਾਦ ਹੀ ਨਹੀਂ।
ਬਿਲਕੁਲ ਸਹੀ ਗੱਲ ਹੈ।
ਇਹ ਆ
ਅਸੀਂ ਘਰੇ ਨਾ ਜਦੋਂ, ਠੀਕ ਹੈ, ਅਸੀਂ ਘਰੇ ਹੁੰਨੇ ਆ ਨਾ, ਕੰਮਕਾਰ ਕਰਦੇ ਆ, ਤੇ ਜਦੋਂ ਵਿੱਚ ਵਿੱਚ ਫਿਰ ਸਾਨੂੰ ਐਂ ਲੱਗਦਾ ਬਾਂਹ ਬੜੀ ਦੁਖਦੀ ਆ,
ਉਦੋਂ ਕਹੀ ਜਾਈਦਾ ਥੱਕ ਗਏ
ਬਿਮਾਰ ਹੋ ਜਾਂਦੇ।
ਅੱਜ ਲੱਤ ਜੀ ਨੂੰ ਪਤਾ ਨਹੀਂ ਕੀ ਹੋ ਗਿਆ।
ਬਿਲਕੁਲ,
ਅੱਛਾ, ਜਿੱਦੇ ਕਹੇ ਤਾਂ ਫੋਨ ਆ ਗਿਆ ਵੀ ਸ਼ੂਟ ਹੈ, ਸੱਚੀ ਆਪਦੇ ਆਪ ਤੇ ਮਾਰਦੇ ਵੀ ਕੱਲ ਮੇਰੀ ਬਾਂਹ 'ਚ ਬਹੁਤ ਦਰਦ ਸੀ, ਅੱਜ ਹੈ ਨਹੀਂ।
ਅੱਜ।
ਅੱਜ ਹੈ ਨਹੀਂ। ਹਾਂ,
ਇਹ ਪਤਾ ਨਹੀਂ ਬੰਦਾ ਕਹੇ ਬਹਾਨੇ ਕਰਦੇ ਆ।
ਮੈਨੂੰ ਲੱਗਦਾ ਇੱਕ ਸਾਈਕੋਲੋਜੀਕਲੀ ਇੱਕ ਤੁਹਾਡਾ ਤੁਸੀਂ
ਹਾਂ
ਹਾਂ, ਇੱਥੇ ਹੈ, ਇੱਥੇ ਪੇਨ ਤੁਹਾਡੇ
ਆਪਣੇ ਆਪ ਨੂੰ ਫੀਡ ਕਰਦੇ ਰਹਿੰਦੇ ਹੋ, ਹੈ ਨਾ?
ਹਾਂ, ਜਦੋਂ ਹੁਣ ਬੀਬੀ ਰਜਨੀ ਦੇਖੀ ਤੁਸੀਂ ਵੀ,
ਇੱਥੇ ਹੈ।
ਹੂੰ
ਤੁਹਾਨੂੰ ਅੱਧੇ ਦੁੱਖ ਤੁਹਾਡੇ ਭੁੱਲ ਜਾਣਗੇ ਤੇ ਉਹ ਸਬਰ ਸੰਤੋਖ ਜਿਹੜਾ ਉਹ ਮਿਲਣਾ,
ਹਾਂ,
ਜੀ,
ਸਬਰ ਸੰਤੋਖ ਦੀਆਂ ਗੱਲਾਂ ਜਿਹੜੀਆਂ ਮਿਲਣੀਆਂ ਨੇ ਉਹ ਫਿਰ
ਸਬਰ, ਮੇਨ ਸਬਰ,
ਸਭ
ਸਬਰ।
ਤੇ ਦੂਜੀ ਹਉਮੈ, ਹਉਮੈ ਤੇ ਛੱਡੋ।
ਹਾਂ, ਹਉਮੈ ਟੁੱਟਣੀ ਹੈ।
ਜਿਹੜਾ ਕਹਿੰਦਾ ਮੈਂ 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 ਮੈਂ, ਇਹ ਮੈਂ ਮੈਂ ਖਤਮ ਕਰਨੀ। ਬੀਬੀ ਰਜਨੀ ਦੇਖੋ, ਫਿਰ ਮੈਂ ਖਤਮ ਹੋਊਗੀ।
ਹਾਂ, ਮਤਲਬ ਕਿ ਗੱਲ ਇੱਥੇ ਮੁੱਕਦੀ ਹੈ ਕਿ ਜ਼ਿਆਦਾ ਕੁਝ ਅਸੀਂ ਨਹੀਂ ਉਹ ਕਹਿਣਾ, ਤੁਸੀਂ ਫਿਲਮ ਦੇਖ ਲਓ, ਫਿਲਮ ਦੇਖ ਲਓ, ਸਭ ਕਲੀਅਰ ਹੋ ਜਾਏਗਾ।
ਫਿਲਮ ਦੇਖ ਲਓ।
ਨਹੀਂ, ਬਹੁਤ ਅੱਛੀ ਗੱਲ ਹੈ।
ਬਿਲਕੁਲ
ਯਕੀਨ ਵੀ ਜ਼ਰੂਰੀ ਹੈ, ਮੈਨੀਫੈਸਟੇਸ਼ਨ ਵੀ ਜ਼ਰੂਰੀ ਹੈ, ਸ਼ੁਕਰਾਨਾ ਵੀ ਜ਼ਰੂਰੀ ਹੈ ਤੇ ਹਉਮੈ ਨੂੰ ਮਾਰਨਾ ਵੀ ਬਹੁਤ ਜ਼ਰੂਰੀ ਹੈ, ਹੈ ਨਾ?
ਹਾਂ, ਤੰਦਰੁਸਤੀ ਦੀ ਕਾਮਨਾ ਕਰਦੇ ਹਾਂ ਸਾਰੀ ਤੁਹਾਡੀ ਦਰਸ਼ਕਾਂ ਦੀ, ਤੇ ਸਾਨੂੰ ਪੂਰੀ ਉਮੀਦ ਹੈ ਵੀ ਜਿੰਨਾ ਪਿਆਰ ਤੁਸੀਂ ਟੀਜ਼ਰ ਟ੍ਰੇਲਰ ਗੀਤਾਂ ਨੂੰ ਦਿੱਤਾ, ਫਿਲਮ ਨੂੰ ਤਾਂ ਤੁਸੀਂ ਕਿਤੇ ਜ਼ਿਆਦਾ ਦਿਓਗੇ, ਤੇ ਮੈਨੂੰ ਪੂਰੀ ਉਮੀਦ ਹੈ ਕਿ ਫਿਲਮ ਤੁਹਾਨੂੰ ਜ਼ਰੂਰ ਪਸੰਦ ਆਊਗੀ।
ਬਿਲਕੁਲ ਬਿਲਕੁਲ।
ਸਾਡਾ ਇਹ ਵਾਅਦਾ ਰਿਹਾ।
ਹੂੰ, ਬਸ ਇਹੀ ਵਾਅਦਾ ਕਰਨਾ ਕਿ ਤੁਸੀਂ, ਤੁਹਾਨੂੰ ਤਾਂ ਪਤਾ ਲੱਗ ਗਿਆ ਬੀਬੀ ਰਜਨੀ ਤੀਹ ਅਗਸਤ ਨੂੰ ਆਉਣੀ ਹੈ, ਪਰ ਜੇ ਕਿਸੇ ਨੂੰ ਨਹੀਂ ਪਤਾ ਫਿਰ ਤੁਹਾਡੀ ਰਿਸਪੌਂਸਿਬਿਲਟੀ ਹੈ, ਤੇ ਇਹ ਵੀ ਪੁੰਨ ਦਾ ਕੰਮ ਹੈ ਕਿ ਦਸ ਘਰ ਜਾ ਕੇ ਆਪ ਦੱਸ ਕੇ ਆਓ।
ਸਾਰਾ ਦਿਨ ਸਹੇਲੀਆਂ ਨਾਲ ਗੱਲਾਂ ਕਰਦੀਆਂ ਰਹਿੰਦੀਆਂ ਭੈਣੇ, ਹਨਾ? ਦੱਸ ਦਿਓ ਉਹਨਾਂ ਨੂੰ ਬੀਬੀ ਰਜਨੀ ਦੀ ਗੱਲ ਤੀਹ ਤਰੀਕ ਤੱਕ ਛੱਡਿਓ ਨਾ, ਆ ਜਾਓ ਫਿਰ ਤੀਹ ਤਰੀਕ ਨੂੰ।
ਤੇ ਤੀਹ ਤਰੀਕ ਤੋਂ ਬਾਅਦ ਜਦੋਂ ਦੇਖੋਗੇ ਤੇ ਫਿਰ ਉਦੋਂ ਤੁਸੀਂ ਵੈਸੇ ਹੀ ਨਹੀਂ ਛੱਡਣੀ, ਕਿਉਂਕਿ ਉਸ ਤੋਂ ਬਾਅਦ ਦੱਸਣਾ ਸਾਡਾ ਹੀ ਫਰਜ਼ ਹੈ। ਸਿਨੇਮਾ ਨੂੰ ਕੱਲਾ ਕਲਾਕਾਰ ਹੀ ਵੱਡਾ ਨਹੀਂ ਬਣਾਉਂਦੇ ਜਾਂ ਜਿਹੜੇ ਟੌਪਿਕ ਅਸੀਂ ਚੂਜ਼ ਕਰਦੇ ਹਾਂ ਉਹੀ ਵੱਡਾ ਨਹੀਂ ਬਣਾਉਂਦੇ, ਤੁਸੀਂ ਵੀ ਵੱਡਾ ਬਣਾਉਂਦੇ ਹੋ।
ਆਡੀਅੰਸ ਹੀ ਵੱਡਾ ਬਣਾਉਂਦੇ ਆ,
ਬਿਲਕੁਲ ਬਿਲਕੁਲ। ਨਹੀਂ, ਦਰਸ਼ਕ ਹੀ ਹੈ,
ਦਰਸ਼ਕ।
ਦਰਸ਼ਕ ਹੀ ਵੱਡਾ ਬਣਾਉਂਦੇ।
ਅਸੀਂ ਵੀ ਤਾਂ ਹੀ ਖੜੇ ਹਾਂ, ਐਨਰਜੀ ਸਾਨੂੰ ਦਰਸ਼ਕਾਂ ਕਰਕੇ ਮਿਲਦੀ ਹੈ।
ਹੂੰ, ਮੈਂ ਅਸੀਂ ਤਾਂ ਜਿਹੜਾ ਕਹਿੰਦੇ ਨੇ ਨਾ, ਨਹੀਂ, ਆਪਾਂ ਜਿਹੜਾ ਖਾਣਾ ਹੈ ਨਾ, ਅਸੀਂ ਤਾਂ ਖਾਣਾ ਬੰਦਾ ਕਿ ਇੱਕ ਖਾਣਾ ਪਰੋਸ ਕੇ ਰੱਖਤਾ, ਸਵਾਦ ਚੱਖਣ ਵਾਲੇ ਤੇ ਨਿਰਭਰ ਕਰਦਾ ਵੀ ਤੁਸੀਂ ਕਿੰਨੇ
ਹਾਂ, ਜਦੋਂ ਪਿਆਰ ਦਿੰਦੇ ਆ ਨਾ ਇੰਨਾ ਕਿ ਸਾਡੀ ਮਰਜ਼ੀ।
ਨਿਰਭਰ ਕਰਦਾ ਹੈ।
ਵਧੀਆ ਕੁੱਕ ਹੋ।
ਬਿਲਕੁਲ ਬਿਲਕੁਲ।
ਹਾਂ,
ਰੋਟੀ ਦੀ ਗੱਲ ਤਾਂ ਆਈ ਆ ਵੀ ਸਵੇਰ ਦੇ ਬੈਠੇ ਨੇ, ਅਸੀਂ ਲੇਟ ਸੀ, ਮੀਡੀਆ ਵਾਲੇ, ਭੁੱਖ ਲੱਗ ਚੁੱਕੀ ਹੈ। ਓਕੇ, ਸੋ ਮੈਨੂੰ ਕਾਰਡ ਆ ਚੁੱਕਿਆ ਐਂਡ ਮੈਂ ਤੁਹਾਨੂੰ ਕਾਰਡ ਦਿੰਨੀ ਆ ਇਨਵੀਟੇਸ਼ਨ ਦਾ ਕਿ ਤੀਹ ਤਰੀਕ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਬੀਬੀ ਰਜਨੀ। ਸੋ ਸੋਹਣਾ ਸਿਨੇਮਾ ਜਦੋਂ ਵੀ ਆਂਦਾ ਤੇ ਅੱਛੀ ਕਲਾ ਤੇ ਅੱਛੇ ਕਲਾਕਾਰਾਂ ਨੂੰ ਆਪਣੀ ਦੁਆਵਾਂ 'ਚ ਰੱਖ ਕੇ ਵਧਾਵਾ ਦਿਆ ਕਰੋ। ਫਿਲਹਾਲ ਦੇ ਲਈ ਇੰਨਾ ਹੀ, ਸਾਨੂੰ ਤਿੰਨਾਂ ਨੂੰ ਦਿਓ ਇਜਾਜ਼ਤ। ਆਪਣਾ ਤੇ ਆਪਣੇ ਦਾ ਰੱਖੋ ਖਿਆਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।